ਵੀ ਜਲੰਧਰ ਵਿੱਚ ਜਿਹੜੇ ਲੋਕ ਇਕੱਠੇ ਹੋਏ, ਉਹਨਾਂ ਨੇ ਪਾਰਟੀ ਨੂੰ ਬਚਾਉਣ ਲਈ, ਪਾਰਟੀ ਨੂੰ ਬੁਲੰਦੀਆਂ ਤੇ ਲਿਜਾਣ ਲਈ ਸੋਚਿਆ, ਤੇ ਚੰਡੀਗੜ੍ਹ ਇੱਕ ਵਿਅਕਤੀ ਨੂੰ ਬਚਾਉਣ ਲਈ ਸੋਚਣ ਲੱਗ ਗਏ।
ਹੂੰ ਜੀ।
ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਤੇ ਵੀ ਇਹੀ ਇਤਰਾਜ਼ ਆ ਕਿ ਉਹ ਇੱਕ ਗਰੁੱਪ ਦੇ ਲੀਡਰ ਬਣ ਗਏ, ਇੱਕ ਧੜੇ ਦੇ ਲੀਡਰ ਬਣ ਗਏ।
ਹੂੰ ਕਮਜ਼ੋਰ ਕਰ ਰਹੇ ਨੇ ਪਾਰਟੀ ਨੂੰ।
ਤਾਂ ਕਮਜ਼ੋਰੀ ਹੁੰਦੀ ਹੈ ਜਦੋਂ ਤੁਸੀਂ ਐਸੇ ਨਾਮਵਰ ਪਰਿਵਾਰਾਂ ਨੂੰ ਬੀਜੇਪੀ ਦੇ ਏਜੰਟ ਦੱਸੋ। ਗੱਲ ਤੇ ਲਾਉਣ।
ਉਹ ਤੁਹਾਡੇ ਤੇ ਲਗਾ ਰਹੇ ਨੇ ਕਿ ਤੁਸੀਂ ਬੀਜੇਪੀ ਦੀ ਬੀ ਟੀਮ ਦੇ ਤੌਰ ਤੇ ਕੰਮ ਕਰ ਰਹੇ ਹੋ।
ਮੈਂ ਕਹਿੰਦਾ ਮਤਲਬ ਕਹਿੰਦੇ ਛੱਜ ਤਾਂ ਬੋਲੇ ਛਾਣਨੀ ਕਿਉਂ ਬੋਲੇ।
ਹੂੰ
ਜਿਨ੍ਹਾਂ ਨੇ ਬੀਜੇਪੀ ਨਾਲ ਰਲ ਕੇ ਸੱਤਾ ਹੰਢਾਈ ਹੋਵੇ, ਉਹ ਤਾਂ ਵੈਸੇ ਨਹੀਂ ਚੰਗੇ ਲੱਗਦੇ ਇਹ ਗੱਲਾਂ ਕਰਦੇ।
ਹੂੰ
ਕੱਲ੍ਹ ਦੀ ਗੱਲ ਆ, ਲੋਕ ਸਭਾ ਵਿੱਚ ਬੀਜੇਪੀ ਦੇ ਹੱਕ 'ਚ ਖੜੇ ਹੋਣ, ਉਹ ਦੂਜਿਆਂ ਨੂੰ ਬੀਜੇਪੀ ਦੇ ਏਜੰਟ ਦੱਸ ਕੇ ਇਲਜ਼ਾਮਬਾਜ਼ੀ ਦੇ ਤੌਰ ਤੇ ਕਹਿ ਰਹੇ ਹੋਣ, ਇਹ ਤਾਂ ਵੈਸੇ ਨਹੀਂ ਸ਼ੋਭਾ ਦਿੰਦਾ।
ਹੂੰ ਹੂੰ ਜੀ।
ਆਪਣੇ ਧੜੇ ਦੇ ਆਪਣੀ ਚੁਆਇਸ ਦੇ ਬੰਦਿਆਂ ਨੂੰ ਬੁਲਾ ਕੇ ਪਾਰਟੀ ਪ੍ਰਧਾਨ ਵੰਡੀਆਂ ਪਾਉਣ, ਪਾਰਟੀ ਪ੍ਰਧਾਨ ਇੱਕ ਧੜੇ ਦੀ ਅਗਵਾਈ ਕਰਨ, ਮਤਲਬ ਉਹ ਪਾਰਟੀ ਨੂੰ ਵੰਡਣ ਵਾਲੀ ਗੱਲ ਹੋ ਜਾਂਦੀ।
ਹੂੰ ਹੂੰ ਵਰਕਿੰਗ ਕਮੇਟੀ ਕਹਿੰਦੇ ਸੁਖਬੀਰ ਸਿੰਘ ਬਾਦਲ ਦੇ ਨਾਲ ਖੜੀ ਹੈਗੀ ਆ, ਜੇਕਰ ਕਿਸੇ ਨੂੰ ਇਤਰਾਜ਼ ਹੈਗਾ ਪਾਰਟੀ ਪਲੇਟਫਾਰਮ ਤੇ ਆ ਕੇ ਗੱਲ ਕਰਨ, ਬਾਹਰ ਰਾਏ ਕਿਉਂ ਦਿੱਤੀ ਜਾ ਰਹੀ ਹੈ?
ਨਾ ਕਿਸੇ ਨੂੰ ਬੁਲਾਇਆ, ਸਾਡੇ ਤੋਂ ਕਿਸੇ ਨੂੰ ਬੁਲਾਇਆ ਨਹੀਂ, ਅਸੀਂ ਮੈਂ ਨਾ ਕੋਈ ਸੱਦਾ ਨਹੀਂ ਆਇਆ।
ਸੱਦਾ ਨਹੀਂ ਆਇਆ ਤੁਹਾਨੂੰ?
ਕੋਰ ਕਮੇਟੀ ਦੇ ਅਸੀਂ ਮੈਂਬਰ ਹਾਂ,
ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਤੋਂ ਸੈਟੀਸਫਾਈ ਹੈਗੇ ਹੋ ਇਸ ਵਕਤ ਜੀ?
ਜੇ ਸੈਟੀਸਫਾਈ ਹੁੰਦੇ ਤਾਂ ਸਾਨੂੰ ਇਹ ਗੱਲ ਨਾ ਕਰਨੀ ਪੈਂਦੀ।
ਹੂੰ ਭਰੋਸਾ ਖੋ ਚੁੱਕੇ ਨੇ ਸੁਖਬੀਰ ਸਿੰਘ ਬਾਦਲ ਇਸ ਵੇਲੇ?
ਲੋਕਾਂ ਦਾ ਤਾਂ ਹੋਇਆ ਹੀ ਗਿਆ, ਲੋਕਾਂ ਤਾਂ ਹੀ ਤਾਂ ਵਾਰ-ਵਾਰ ਹੇਠਾਂ ਨੂੰ ਜਾ ਰਿਹਾ ਕੰਮ।
ਇਹ ਨਾਰਾਜ਼ਗੀ ਲੋਕਾਂ ਦੀ ਅਕਾਲੀ ਦਲ ਨਾਲ ਹੈ, ਲੀਡਰਸ਼ਿਪ ਨਾਲ ਹੈ ਜਾਂ ਬਾਦਲ ਪਰਿਵਾਰ ਨਾਲ ਹੈ ਜੀ?
ਬੇਭਰੋਸਗੀ ਆ ਲੋਕਾਂ ਨੂੰ, ਉਹ ਮਹਿਸੂਸ ਕਰਦੇ ਨੇ ਵੀ ਉਹਨਾਂ ਨੂੰ ਲਾਂਭੇ ਹੋਣਾ ਚਾਹੀਦਾ।
ਹੂੰ ਕੀ ਕਾਰਨ ਹੈ ਜੀ? ਜੇਕਰ 2022 ਦੇ ਵਿੱਚ ਸ਼ਰਮਨਾਕ ਕਾਰ ਸੀ ਤਾਂ ਇਹ ਤੋਂ ਬੇਹੱਦ ਸ਼ਰਮਨਾਕ 2024 ਦੇ ਵਿੱਚ ਤੁਸੀਂ ਭੁਗਤ।
ਤੁਸੀਂ ਲੋਕਾਂ ਨਾਲ ਅੜੀ ਮੱਥਾ ਡਾਹ ਲਓ, ਲੋਕਾਂ ਨਾਲ ਅੜੀ ਕਰਕੇ ਖੜ੍ਹ ਜਾਓ, ਫਿਰ ਲੋਕ ਵੀ ਅੜੀ ਕਰਕੇ ਖੜ੍ਹ ਗਏ।
ਹੂੰ ਹੂੰ ਕਿਸਾਨੀ ਅੰਦੋਲਨ ਦਾ ਪੱਖ ਪੂਰਿਆ ਗਿਆ ਜੀ ਪਹਿਲੇ ਪਹਿਰ ਦੇ ਵਿੱਚ, ਜਦੋਂ ਤੱਕ 434 ਸ਼ਹਾਦਤਾਂ ਨਹੀਂ ਹੋ ਗਈਆਂ ਉਦੋਂ ਤੱਕ ਨਾ ਤਾਂ ਅਕਾਲੀ ਦਲ ਨੇ ਆਪਣੀ ਵਜ਼ੀਰੀ ਛੱਡੀ, ਨਾ ਅਕਾਲੀ ਦਲ ਨੇ ਗੱਠਜੋੜ ਤੋਂ ਬਾਹਰ ਆਇਆ, ਉਸ ਦਾ ਵੀ ਖਮਿਆਜਾ ਭੁਗਤਿਆ ਜੀ।
ਜਦੋਂ ਤੇ ਮਤਲਬ ਉੱਠ ਕੇ ਬਾਹਰ ਆਉਣ ਦੀ ਥਾਂ ਬਲਕਿ ਉਹ ਉਹਦੇ ਹੱਕ 'ਚ ਭੁਗਤ ਗਏ। ਅਸੀਂ ਨਹੀਂ ਭੁਗਤੇ, ਬਲਕਿ ਬਾਦਲ ਸਾਹਿਬ ਤੋਂ ਵੀ ਹੱਕ 'ਚ ਬਿਆਨ ਦਵਾਤਾ।
ਹੂੰ
ਬਾਅਦ ਦੇ ਵਿੱਚ ਜੋ ਮਰਜ਼ੀ ਅਸਤੀਫੇ ਦੇ, ਉਹਦਾ ਕੋਈ ਅਸਰ ਨਾ ਪਿਆ।
ਜੀ।
ਆਹੀ ਤਾਂ ਸਾਨੂੰ ਇਹਦੇ ਤਾਂ ਨਤੀਜੇ ਭੁਗਤਣੇ ਪਏ ਆ।
ਫਿਰ ਕਿਸਾਨਾਂ ਦੇ ਸਾਹਮਣੇ ਮਗਰਮੱਛ ਦੇ ਹੰਝੂ ਵਹਾਏ ਗਏ ਕਿ ਇਸ ਤਾਂ ਤੁਹਾਡੀ ਅੰਦਰ ਵੀ ਸਪੋਰਟ ਕੀਤੀ, ਬਾਹਰ ਵੀ ਸਪੋਰਟ ਕੀਤੀ, ਤਾਂ ਅਲਾਇੰਸ ਤੋਂ ਬਾਹਰ ਆ ਗਏ, ਇਸ ਤਾਂ ਮੰਤਰੀ ਮੰਡੀ, ਇਹ ਇੱਕ ਗੁੰਮਰਾਹਕੁਨ ਪ੍ਰਚਾਰ ਹੋਇਆ। ਇਮਾਨਦਾਰੀ ਨਾਲ ਮੰਨਦੇ ਹੋ ਅੱਜ ਕਿ ਉਸ ਮਸਲੇ ਤੇ ਕਿਸਾਨਾਂ ਦੇ ਸਾਹਮਣੇ ਝੂਠ ਪਰੋਸਿਆ ਗਿਆ, ਝੂਠ ਬੋਲਿਆ ਗਿਆ, ਕਿਸਾਨਾਂ ਨੂੰ ਅੰਦਰ ਕੁਝ ਹੋਰ ਕੀਤਾ, ਬਾਹਰ ਆ ਕੇ ਕੁਝ ਹੋਰ ਦੱਸਿਆ?
ਨਹੀਂ, ਝੂਠ ਝੂਠ ਝੂਠ
ਆਸ ਕਰਦੇ ਹੋ ਕਿ ਸੁਖਬੀਰ ਸਿੰਘ ਬਾਦਲ ਅਸਤੀਫਾ ਦੇਣਗੇ?
ਲੋਕਾਂ ਦੀ ਭਾਵਨਾ ਦਾ ਸਤਿਕਾਰ ਕਰਦੇ ਹੋਏ ਤਿਆਗ ਦੀ ਭਾਵਨਾ ਦਿਖਾਉਣੀ ਚਾਹੀਦੀ ਆ।
ਜੀ।
ਇਹਦੇ ਨਾਲ ਪਾਰਟੀ ਤਕੜੀ ਹੋਏਗੀ, ਇਹਦੇ ਨਾਲ ਪਾਰਟੀ ਮਜ਼ਬੂਤ ਹੋਏਗੀ, ਇਹਦੇ ਨਾਲ ਜਿਹੜੇ ਗੈਰ ਅਕਾਲੀ ਸਲਾਹਕਾਰ ਨੇ ਉਹਨਾਂ ਦੇ ਮੂੰਹ ਵੀ ਬੰਦ ਹੋਣਗੇ।
ਹੂੰ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਸਾਡੇ ਨਾਲ ਨੇ। ਅਕਾਲੀ ਦਲ ਦੇ ਵਿੱਚ ਬਖੇੜਾ ਦੋ ਧੜਿਆਂ ਦੇ ਵਿੱਚ ਹੈ। ਇੱਕ ਧੜੇ ਵੱਲੋਂ ਅੱਜ ਮੀਟਿੰਗ ਕਰਕੇ ਸੁਖਬੀਰ ਸਿੰਘ ਬਾਦਲ ਨੂੰ ਮੁੜ ਪ੍ਰਧਾਨ ਦੇ ਲਈ ਤੌਰ ਤੇ ਜਿਹੜਾ ਹੈਗਾ ਪੇਸ਼ ਕੀਤਾ ਗਿਆ ਔਰ ਉਸ ਨੂੰ ਅਸੈਪਟ ਵੀ ਕਰ ਲਿਆ ਗਿਆ ਔਰ ਸੁਖਬੀਰ ਸਿੰਘ ਬਾਦਲ ਵੱਲੋਂ ਆਪਣਾ ਅਸਤੀਫੇ ਦੀ ਜਿਹੜੀ ਇਹ ਪੇਸ਼ਕਸ਼ ਕੀਤੀ ਗਈ ਸੀ। ਦੂਸਰਾ ਧੜਾ ਕਹਿ ਰਿਹਾ ਕਿ ਅਕਾਲੀ ਦਲ ਦੇ ਵਿੱਚ ਜਿਹੜਾ ਨਿਗਾਰ ਆਇਆ ਉਹ ਅਸਤੀਫਿਆਂ ਦੇ ਨਾਲ ਨਹੀਂ ਚੱਲਣਾ, ਸਮੁੱਚੀ ਰਾਏ ਦੇ ਨਾਲ ਚੱਲਣਾ। ਤਾਂ ਉਸ ਧੜੇ ਦੀ ਅਗਵਾਈ ਕਰਨ ਵਾਲੇ ਚੰਦੂਮਾਜਰਾ ਸਾਹਿਬ ਸਾਡੇ ਨਾਲ ਨੇ। ਚੰਦੂਮਾਜਰਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ ਜੀ।
ਅਕਾਲੀ ਦਲ ਦੀ ਅੱਜ ਮੀਟਿੰਗ ਹੋਈ ਆ ਜੀ, ਉਹਦੇ ਵਿੱਚ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਉਹ ਰਿਜ਼ਾਈਨ ਕਰਨ ਦੇ ਲਈ ਤਿਆਰ ਨੇ ਜੇਕਰ ਉਹਨਾਂ ਤੇ ਵਿਸ਼ਵਾਸ ਨਹੀਂ ਹੈਗਾ। ਤਾਂ ਵਰਕਿੰਗ ਕਮੇਟੀ ਨੇ ਸਿੱਧੇ ਤੌਰ ਤੇ ਕਹਿ ਦਿੱਤਾ ਕਿ ਵਿਸ਼ਵਾਸ ਕਰਦੇ ਨੇ, ਉਹਨਾਂ ਬਿਨਾਂ ਅਕਾਲੀ ਦਲ ਜਿਹੜਾ ਹੈਗਾ ਉਹ ਨਹੀਂ ਚੱਲ ਪਾਵੇਗਾ।
ਦੇਖੋ, ਗੱਲ ਇਹ ਆ, ਸਹੀ ਗੱਲ ਤਾਂ ਇਹ ਆ ਵੀ ਜਿਹੜਾ ਫਤਵਾ ਸ਼੍ਰੋਮਣੀ ਅਕਾਲੀ ਦਲ ਨੂੰ ਆਮ ਲੋਕਾਂ ਨੇ ਦਿੱਤਾ ਉਹ ਇੱਕ ਕਿਸਮ ਦਾ ਉਸ ਫਤਵੇ ਦਾ ਮਤਲਬ ਸਤਿਕਾਰ ਕਰਨ ਦੀ ਲੋੜ ਆ ਅੱਜ, ਕਿਉਂਕਿ 10 ਬੰਦੇ 20 ਬੰਦੇ ਕਮਰੇ 'ਚ ਬੈਠ ਕੇ, ਦਫ਼ਤਰ 'ਚ ਬੈਠ ਕੇ ਕੋਈ ਫੈਸਲਾ ਕਰਦੇ ਨੇ।
ਜੀ, ਜੀ, ਹੂੰ
ਮਤਲਬ ਤੁਸੀਂ, ਮੈਂ ਸਮਝਦਾ, ਆਮ ਲੋਕਾਂ ਦੇ ਫਤਵੇ ਨੂੰ ਚੈਲੰਜ ਕਰਦੇ ਹੋ, ਆਮ ਲੋਕਾਂ ਦੇ ਫਤਵੇ ਨੂੰ ਠੁਕਰਾਉਂਦੇ ਹੋ।
ਜੀ, ਹੂੰ
ਇਹੀ ਤਰਾਸਦੀ ਆ, ਇਹੀ ਸਾਡੀ ਬਦਕਿਸਮਤੀ ਆ। ਅਸੀਂ ਆਮ ਲੋਕਾਂ ਦੀ ਭਾਵਨਾ ਦੀ ਕਦਰ ਨਹੀਂ ਕਰ ਰਹੇ, ਅਸੀਂ ਆਮ ਲੋਕਾਂ ਦੀ ਸੋਚ ਨੂੰ ਧਿਆਨ ਨਹੀਂ ਦੇ ਰਹੇ, ਜਿਹਦੇ ਕਰਕੇ ਪਾਰਟੀ ਉੱਪਰ ਤੋਂ ਹੇਠਾਂ ਨੂੰ ਆਉਂਦੀ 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 ਹੇਠਾਂ ਜਾ ਡਿੱਗੀ।
ਹੂੰ ਜੀ, ਜੀ।
ਸੋ ਜਿਹੜੀ ਜਲੰਧਰ ਦੇ ਵਿੱਚ ਅਸੀਂ ਮੀਟਿੰਗ ਕੀਤੀ, ਉਹ ਇਹੀ ਵਿਚਾਰ ਕੀਤਾ, ਇਹੀ ਚਰਚਾ ਕੀਤੀ ਕਿ ਅਕਾਲੀ ਦਲ ਉੱਪਰ ਤੋਂ ਹੇਠਾਂ ਕਿਵੇਂ ਅੜ ਗਿਆ, ਕਿਹੜੀਆਂ ਖਾਮੀਆਂ, ਕਿਹੜੀਆਂ ਕਮੀਆਂ, ਕਿਹੜੀਆਂ ਕੁਤਾਹੀਆਂ ਰਹੀਆਂ ਔਰ ਉਹਨਾਂ ਨੂੰ ਕਿਵੇਂ ਮੁੜ ਕੇ ਉੱਤੇ ਲੈ ਕੇ ਜਾਈਏ, ਉਹਦੇ ਬਾਰੇ ਕੀ ਰਾਹ ਅਪਣਾਈਏ, ਕੀ ਵਿਉਂਤਬੰਦੀ ਬਣਾਈਏ।
ਜੀ, ਹੂੰ
ਸੁਹਿਰਦ ਲੋਕ, ਸੰਜੀਦਾ ਲੋਕ ਜਿਹੜੇ ਨੇ, ਉਹਨਾਂ ਨੇ ਇਹ ਸੋਚਿਆ।
ਜੀ।
ਮਤਲਬ ਹੈਰਾਨੀ ਵਾਲੀ ਗੱਲ ਆ ਵੀ ਜਲੰਧਰ ਵਿੱਚ ਜਿਹੜੇ ਲੋਕ ਇਕੱਠੇ ਹੋਏ, ਉਹਨਾਂ ਨੇ ਪਾਰਟੀ ਨੂੰ ਬਚਾਉਣ ਲਈ, ਪਾਰਟੀ ਨੂੰ ਬੁਲੰਦੀਆਂ 'ਤੇ ਲਿਜਾਣ ਲਈ ਸੋਚਿਆ ਤੇ ਚੰਡੀਗੜ੍ਹ ਇੱਕ ਵਿਅਕਤੀ ਨੂੰ ਬਚਾਉਣ ਲਈ ਸੋਚਣ ਲੱਗ ਗਏ।
ਹੂੰ ਜੀ, ਹੂੰ
ਆਹੀ ਸਾਡੀ ਤਰਾਸਦੀ ਆ। ਔਰ ਵੱਡੀ ਹੋਰ ਹੈਰਾਨੀ ਇਸ ਗੱਲ ਦੀ ਹੋਈ ਕਿ ਕੁਝ ਗੈਰ ਅਕਾਲੀ ਸਲਾਹਕਾਰਾਂ ਨੇ ਮਤਲਬ ਇਲਜ਼ਾਮਬਾਜ਼ੀ ਕੀਤੀ ਕਿ ਜਲੰਧਰ ਦੇ ਵਿੱਚ ਬੀਜੇਪੀ ਤੇ ਕਾਂਗਰਸ ਦੇ ਏਜੰਟ ਨੇ ਮਤਲਬ ਇਕੱਠ ਕੀਤਾ।
ਹੂੰ
ਹੁਣ ਸ਼੍ਰੋਮਣੀ ਅਕਾਲੀ ਦਲ ਨੂੰ ਬੁਲੰਦੀਆਂ 'ਤੇ ਲਿਜਾਣਾ, ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਕੀ ਗੁਨਾਹ, ਕੀ ਪਾਪ ਆ, ਕੀ ਮਾੜੀ ਗੱਲ ਆ?
ਜੀ।
ਤੇ ਫਿਰ ਇਲਜ਼ਾਮ ਉਹ ਲੋਕਾਂ 'ਤੇ ਲਾਏ ਜਿਨ੍ਹਾਂ ਦੇ ਪਰਿਵਾਰਾਂ ਨੇ ਅਕਾਲੀ ਦਲ ਨੂੰ ਇਸ ਥਾਂ 'ਤੇ, ਅਕਾਲੀ ਦਲ ਨੂੰ ਰਾਜ ਸੱਤਾ, ਦੇਸ਼ ਔਰ ਪ੍ਰਦੇਸ਼ ਵਿੱਚ ਲਿਆਉਣ ਲਈ ਯੋਗਦਾਨ ਪਾਇਆ।
ਜੀ।
ਹੁਣ ਮਾਸਟਰ ਤਾਰਾ ਸਿੰਘ ਦੀ ਦੋਹਤੀ ਹਾਜ਼ਰ ਹੋਵੇ ਜਿੱਥੇ, ਜਥੇਦਾਰ ਤੋੜ ਸਾਹਿਬ ਦਾ ਜਵਾਈ ਜਿੱਥੇ ਹਾਜ਼ਰ ਹੋਵੇ, ਜਥੇਦਾਰ ਗੁਰਚਰਨ ਸਿੰਘ ਟੌਹੜਾ ਦਾ ਦੋਹਤਾ ਜਿੱਥੇ ਹਾਜ਼ਰ ਹੋਵੇ, ਤਲਵੰਡੀ ਸਾਹਿਬ ਦਾ ਜਿੱਥੇ ਧੀ ਹਾਜ਼ਰ ਹੋਵੇ, ਜਿੱਥੇ ਬਰਨਾਲਾ ਸਾਹਿਬ ਦਾ ਬੇਟਾ ਹਾਜ਼ਰ ਹੋਵੇ, ਜਿੱਥੇ ਢੀਂਡਸਾ ਸਾਹਿਬ ਦਾ ਬੇਟਾ, ਵਡਾਲਾ ਸਾਹਿਬ ਦਾ ਬੇਟਾ ਹਾਜ਼ਰ ਹੋਵੇ, ਗੁਲਸ਼ਨ ਸਾਹਿਬ ਦਾ ਜਵਾਈ ਹਾਜ਼ਰ ਹੋਵੇ, ਉਹਨਾਂ ਲੋਕਾਂ ਨੂੰ ਬੀਜੇਪੀ ਤੇ ਕਾਂਗਰਸ ਦੇ ਏਜੰਟ ਕਹਿਣਾ, ਔਰ 25 ਜੂਨ ਦਾ ਦਿਨ ਹੋਵੇ, ਜਿਹੜਾ ਦਿਨ ਦੇਸ਼ ਦੇ ਕਾਲੇ ਇਤਿਹਾਸ ਵਿੱਚ ਲਿਖਿਆ, ਇਤਿਹਾਸ ਦਾ ਕਾਲਾ ਦਿਨ ਕਰਕੇ ਜਾਣਿਆ ਜਾਂਦਾ ਹੋਵੇ, ਜਿਨ੍ਹਾਂ ਲੋਕਾਂ ਨੇ ਉਹ 25 ਜੂਨ 1975 ਦਾ ਦਰਦ ਹੰਢਾਇਆ, ਮੇਰੇ ਵਰਗੇ ਲੋਕਾਂ ਨੇ ਸਭ ਤੋਂ ਛੋਟੀ ਉਮਰ ਦੇ ਵਿੱਚ ਸਭ ਤੋਂ ਵੱਧ ਸਮਾਂ ਜੇਲ੍ਹ ਐਮਰਜੈਂਸੀ 'ਚ ਕੱਟੀ ਹੋਵੇ ਤੇ ਸਭ ਤੋਂ ਲੰਮਾ ਸਮਾਂ ਜੇਲ੍ਹ ਵਿੱਚ ਰਹੇ ਹੋਈਏ, ਤੇ ਮਤਲਬ ਇਲਜ਼ਾਮਬਾਜ਼ੀ ਉਹ ਲੋਕ ਕਰਨ ਜਿਨ੍ਹਾਂ ਨੇ 5 ਮਿੰਟ ਵੀ ਕਦੇ ਥਾਣੇ ਵਿੱਚ ਅਕਾਲੀ ਦਲ ਦੇ ਸੰਘਰਸ਼ਾਂ ਲਈ, ਅਕਾਲੀ ਜੱਦੋ-ਜਹਿਦਾਂ ਵਿੱਚ ਹਿੱਸਾ ਨਾ ਪਾਇਆ ਹੋਵੇ, ਤਾਂ ਉਹਦਾ ਦੁੱਖ ਹੁੰਦਾ।
ਜੀ, ਹੂੰ ਹੂੰ ਜੀ ਹੂੰ ਹੂੰ ਜੀ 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 ਹੂੰ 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 ਜੀ ਹੂੰ
ਇਹੀ ਤਰਾਸਦੀ ਆ, ਇਹੀ ਸਾਡੀ ਮੈਂ ਸਮਝਦਾ ਚਿੰਤਾ ਕਿ ਕੁਝ ਐਸੇ ਗੈਰ ਅਕਾਲੀ ਸਲਾਹਕਾਰ ਜਿਹੜੇ ਨੇ ਉਹ ਅਕਾਲੀ ਦਲ ਨੂੰ ਖੋਰਾ ਲਾਉਣ ਲੱਗ ਗਏ, ਉਹ ਅਕਾਲੀ ਦਲ ਨੂੰ ਵੰਡਣ ਲੱਗ ਗਏ।
ਹੂੰ ਹੂੰ ਹੂੰ
ਸਾਨੂੰ ਸੁਖਬੀਰ ਸਿੰਘ ਬਾਦਲ ਹੋਰਾਂ 'ਤੇ ਵੀ ਇਹੀ ਇਤਰਾਜ਼ ਆ ਕਿ ਉਹ ਇੱਕ ਗਰੁੱਪ ਦੇ ਲੀਡਰ ਬਣ ਗਏ, ਇੱਕ ਧੜੇ ਦੇ ਲੀਡਰ ਬਣ ਗਏ।
ਹੂੰ ਹੂੰ
ਉਹ ਜਦੋਂ ਕਿ ਉਹਨਾਂ ਨੂੰ ਪਾਰਟੀ ਦਾ ਲੀਡਰ ਬਣਾਇਆ, ਉਹਨਾਂ ਨੂੰ ਤਾਂ ਪਾਰਟੀ ਨੂੰ ਬਚਾਉਣ ਦਾ ਯਤਨ ਕਰਨਾ ਚਾਹੀਦਾ, ਖਿੰਡਾਉਣ ਦਾ ਨਹੀਂ ਯਤਨ ਕਰਨਾ ਚਾਹੀਦਾ, ਜੋੜਨ ਦਾ ਯਤਨ ਕਰਨਾ ਚਾਹੀਦਾ, ਤੋੜਨ ਦਾ ਯਤਨ ਕਰਨਾ ਚਾਹੀਦਾ।
ਜੀ ਹੂੰ ਕਮਜ਼ੋਰ ਕਰ ਰਹੇ ਨੇ ਪਾਰਟੀ ਨੂੰ।
ਕਮਜ਼ੋਰੀ ਹੁੰਦੀ ਹੈ ਜਦੋਂ ਤੁਸੀਂ ਐਸੇ ਨਾਮਵਰ ਪਰਿਵਾਰਾਂ ਨੂੰ ਬੀਜੇਪੀ ਦੇ ਏਜੰਟ ਦੱਸੋ ਔਰ ਉਹ ਦੱਸਣ, ਮਤਲਬ ਕਹਿੰਦੇ ਛੱਜ ਤਾਂ ਬੋਲੇ ਛਾਣਨੀ ਕਿਉਂ ਬੋਲੇ।
ਹੂੰ
ਜਿਨ੍ਹਾਂ ਨੇ ਬੀਜੇਪੀ ਨਾਲ ਰਲ ਕੇ ਸੱਤਾ ਹੰਢਾਈ ਹੋਵੇ ਉਹ ਤਾਂ ਵੈਸੇ ਨਹੀਂ ਚੰਗੇ ਲੱਗਦੇ ਇਹ ਗੱਲਾਂ ਕਰਦੇ।
ਹੂੰ
ਜਿਨ੍ਹਾਂ ਨੇ ਬੀਜੇਪੀ ਨਾਲ ਸਾਂਝ ਪਾ ਕੇ ਅੱਜ 4 ਮਹੀਨੇ ਦੀ ਗੱਲ ਆ, ਬੀਜੇਪੀ ਦਾ ਮੇਅਰ ਵੋਟ ਪਾ ਕੇ ਬਣਾਇਆ ਹੋਵੇ, ਅਜੇ ਕੱਲ੍ਹ ਦੀ ਗੱਲ ਆ ਲੋਕ ਸਭਾ ਵਿੱਚ ਬੀਜੇਪੀ ਦੇ ਹੱਕ 'ਚ ਖੜ੍ਹੇ ਹੋਣ, ਉਹ ਦੂਜਿਆਂ ਨੂੰ ਬੀਜੇਪੀ ਦੇ ਏਜੰਟ ਦੱਸ ਕੇ ਇਲਜ਼ਾਮਬਾਜ਼ੀ ਦੇ ਤੌਰ 'ਤੇ ਕਹਿ ਰਹੇ ਹੋਣ, ਇਹ ਤਾਂ ਵੈਸੇ ਨਹੀਂ ਸ਼ੋਭਾ ਦਿੰਦਾ, ਇਹ ਤਾਂ ਵੈਸੇ ਨਹੀਂ ਚੰਗਾ ਲੱਗਦਾ।
ਹੂੰ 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 ਜੀ। ਪਰ ਇਲਜ਼ਾਮ ਤਾਂ ਉਹ ਤੁਹਾਡੇ ਤੇ ਲਗਾ ਰਹੇ ਨੇ ਕਿ ਤੁਸੀਂ ਬੀਜੇਪੀ ਦੀ ਬੀ ਟੀਮ ਦੇ ਤੌਰ ਤੇ ਕੰਮ ਕਰ ਰਹੇ ਹੋ, ਪਾਰਟੀ ਔਰ ਪੰਥ ਨੂੰ ਕਮਜ਼ੋਰ ਕਰਨ ਦੀ ਸਾਜ਼ਿਸ਼ ਹੈ।
ਔਰ ਫਿਰ ਇਲਜ਼ਾਮ ਵੀ ਇਸ ਗੱਲ 'ਤੇ ਲਾਉਣ, ਮੈਂ ਕਹਿਣਾ ਵੀ ਇਹ ਬੀਜੇਪੀ ਦੀ ਕਿਹੜੀ ਟੀਮ ਹੋਈ ਵੀ ਜੇ ਅਕਾਲੀ ਦਲ ਨੂੰ ਤਗੜਾ ਕਰਨਾ, ਅਕਾਲੀ ਦਲ ਨੂੰ ਮਜ਼ਬੂਤ ਕਰਨਾ, ਅਕਾਲੀ ਦਲ ਨੂੰ ਬੁਲੰਦੀਆਂ 'ਤੇ ਲੈ ਕੇ ਜਾਣਾ, ਇਹਦੇ 'ਚ ਮਾੜੀ ਗੱਲ ਕੀ ਆ? ਇਹਦੇ ਪਾਰਟੀ ਵਿਰੋਧੀ ਗੱਲ ਕੀ ਆ?
ਹੂੰ
ਇਹਦੇ 'ਚ ਪਾਰਟੀ ਦੇ ਨੁਕਸਾਨ ਦੀ ਗੱਲ ਕੀ ਆ?
ਹੂੰ
ਮਤਲਬ ਚਿੰਤਾ ਜਾਂ ਇਤਰਾਜ਼ ਉਸ ਗੱਲ ਦਾ ਹੁੰਦਾ ਜੇ ਕੋਈ ਪਾਰਟੀ ਵਿਰੋਧੀ ਗੱਲ ਕਰੇ, ਪਾਰਟੀ ਨੂੰ ਕਮਜ਼ੋਰ ਕਰਨ ਵਾਲੀ ਗੱਲ ਕਰੇ।
ਹੂੰ ਜੀ ਹੂੰ
ਤੇ ਮੈਂ ਇਸੀ ਗੱਲ ਦੀ ਤਾਂ ਹੈਰਾਨੀ ਆ, ਇਹ ਗੈਰ ਅਕਾਲੀ ਜਾਂ ਗੈਰ ਸਿਧਾਂਤਕ ਲੋਕ ਹੀ ਇਹੀ ਜਿਹੀ ਸੋਚ ਸੋਚ ਸਕਦੇ ਨੇ।
ਜੀ ਜੀ। ਚੰਦੂਮਾਜਰਾ ਸਾਹਿਬ, ਕੀ ਕਾਰਨ ਹੈ ਕਿ ਜਦੋਂ ਹਰਿਆਣਾ ਦੀ ਕਮੇਟੀ ਜਿਹੜੀ ਹੈਗੀ ਆ ਉਹ ਤੋੜੀ ਗਈ, ਪਟਨਾ ਸਾਹਿਬ ਦੀ ਗੱਲ ਕਰ ਲਓ ਜਾਂ ਹੋਰ ਬਹੁਤ ਸਾਰੇ ਪੰਥਕ ਮੁੱਦੇ ਆਏ, ਉੱਥੇ ਅਕਾਲੀ ਦਲ ਆਪਣੀ ਵੇਵ ਖੜੀ ਲੋਕਾਂ ਦੇ ਵਿੱਚ ਜਾ ਕੇ ਨਹੀਂ ਕਰ ਪਾਇਆ, ਗੱਲ ਨਹੀਂ ਕਰ ਪਾਇਆ, ਲੋਕ ਪੰਥ ਦੀ ਗੱਲ ਜਿਹੜੀ ਹੈਗੀ ਉਹ ਢੁਕਵੇਂ ਰੂਪ ਦੇ ਵਿੱਚ ਨਹੀਂ ਹੋ ਪਾਈ?
ਇਹੀ ਤਾਂ ਸਾਡੀ ਸਮੱਸਿਆ, ਇਹੀ ਤਾਂ ਸਾਡੀ ਮੁਸੀਬਤ ਆ, ਇਹੀ ਸਾਡੇ ਸੋਚਣ ਲਈ ਗੱਲ ਆ ਵੀ ਅੱਜ ਸਾਡੀਆਂ ਸੰਸਥਾਵਾਂ 'ਤੇ ਕਬਜ਼ੇ ਹੋ ਰਹੇ ਨੇ, ਅੱਜ ਸਾਡੀਆਂ ਸੰਸਥਾਵਾਂ ਨੂੰ ਨਿਘਾਰ ਵੱਲ ਲਿਜਾਇਆ ਜਾ ਰਿਹਾ।
ਹੂੰ ਜੀ ਹੂੰ
ਮਤਲਬ ਸਾਨੂੰ ਉਸ ਗੱਲ ਦੀ ਚਿੰਤਾ ਕਰਨ ਦੀ ਲੋੜ ਆ ਵੀ ਅਕਾਲੀ ਦਲ ਦਾ ਜਿਹੜਾ ਰੋਹਬ ਹੁੰਦਾ ਸੀ, ਅਕਾਲੀ ਦਲ ਦੀ ਜਿਹੜੀ ਬੜ੍ਹਤ ਹੁੰਦੀ ਸੀ, ਚੜ੍ਹਤ ਹੁੰਦੀ ਸੀ, ਉਹ ਕਿਉਂ ਕਮਜ਼ੋਰ ਹੋ ਰਹੀ ਆ?
ਹੂੰ ਜੀ ਹੂੰ ਜੀ ਜੀ ਹੂੰ
ਤੇ ਇਹੀ ਤਾਂ ਸੋਚਣ ਵਾਲੀ ਗੱਲ ਆ। ਇਹੀ ਜਲੰਧਰ ਬੈਠ ਕੇ ਅਸੀਂ ਸੋਚਿਆ ਸੀ ਤੇ ਉਸੇ 'ਤੇ ਇਤਰਾਜ਼ ਲਾਗੇ ਕਰਨ।
ਜੀ।
ਭੁੰਦੜ ਸਾਹਿਬ ਕਹਿੰਦੇ ਨੇ ਕਿ ਇੱਕ ਵਿਧੀ ਆ, ਇੱਕ ਵਿਧਾਨ ਹੈਗਾ, ਜੇਕਰ ਕਿਸੇ ਨੂੰ ਹਟਾਉਣਾ ਵੀ ਆ, ਲਾਂਭੇ ਵੀ ਕਰਨਾ, ਵਰਕਿੰਗ ਕਮੇਟੀ ਦੀ ਮੀਟਿੰਗ ਦੇ ਵਿੱਚ ਫੈਸਲੇ ਹੁੰਦੇ ਨੇ। ਵਰਕਿੰਗ ਕਮੇਟੀ ਕਹਿੰਦੇ ਸੁਖਬੀਰ ਸਿੰਘ ਬਾਦਲ ਦੇ ਨਾਲ ਖੜੀ ਹੈਗੀ ਆ, ਜੇਕਰ ਕਿਸੇ ਨੂੰ ਇਤਰਾਜ਼ ਹੈਗਾ ਪਾਰਟੀ ਪਲੇਟਫਾਰਮ ਤੇ ਆ ਕੇ ਗੱਲ ਕਰਨ, ਬਾਹਰ ਰਾਏ ਕਿਉਂ ਦਿੱਤੀ ਜਾ ਰਹੀ ਹੈ?
ਦੇਖੋ, ਗੱਲ ਇਹ ਆ, ਜਦੋਂ ਜਿਹੜੀ ਹੁਣ ਤੁਸੀਂ ਦੇਖਿਆ ਵੀ ਨਾ ਕਿਸੇ ਨੂੰ ਬੁਲਾਇਆ, ਸਾਡੇ ਤੋਂ ਕਿਸੇ ਨੂੰ ਬੁਲਾਇਆ ਨਹੀਂ, ਨਾ, ਕੋਈ ਸੱਦਾ ਨਹੀਂ ਆਇਆ।
ਜੀ ਸੱਦਾ ਨਹੀਂ ਆਇਆ ਤੁਹਾਨੂੰ?
ਕੋਰ ਕਮੇਟੀ ਦੇ ਅਸੀਂ ਮੈਂਬਰ ਹਾਂ, ਬੀਬੀ ਜਗੀਰ ਕੌਰ ਵੀ ਮੈਂਬਰ ਆ, ਮੈਂ ਵੀ ਮੈਂਬਰ ਹਾਂ, ਬਡਾਲਾ ਸਾਹਿਬ ਵੀ ਮੈਂਬਰ ਆ, ਉਹ ਜ਼ਿਲ੍ਹੇ ਦੇ ਪ੍ਰਧਾਨ ਵੀ ਸੀ, ਉਹ ਹਲਕੇ ਦੇ ਇੰਚਾਰਜ ਵੀ ਸੀ, ਮੇਰਾ ਬੇਟਾ ਵੀ ਹਲਕੇ ਦੇ ਇੰਚਾਰਜ ਸੀ, ਸੋ ਸਾਡੇ ਭੁਪਿੰਦਰ ਸਿੰਘ ਸੇਖਾ ਵੀ ਸੇਖੂਪੁਰ ਵੀ ਹਲਕੇ ਦਾ ਇੰਚਾਰਜ ਸੀ।
ਹੂੰ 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 ਹੂੰ
ਬਹੁਤ ਉਹੀ ਤਾਂ ਗੱਲ ਆ, ਮੈਂ ਤਾਂ ਹੀ ਕਿਹਾ ਨਾ ਵੀ ਆਪਣੇ ਧੜੇ ਦੇ ਆਪਣੀ ਚੁਆਇਸ ਦੇ ਬੰਦਿਆਂ ਨੂੰ ਬੁਲਾ ਕੇ ਪਾਰਟੀ ਪ੍ਰਧਾਨ ਵੰਡੀਆਂ ਪਾਉਣ, ਪਾਰਟੀ ਪ੍ਰਧਾਨ ਇੱਕ ਧੜੇ ਦੀ ਅਗਵਾਈ ਕਰਨ, ਮਤਲਬ ਉਹ ਪਾਰਟੀ ਨੂੰ ਵੰਡਣ ਵਾਲੀ ਗੱਲ ਹੋ ਜਾਂਦੀ ਆ।
ਹੂੰ ਹੂੰ ਜੀ।
ਤੇ ਇਹੀ ਮੈਂ ਅਪੀਲ ਕੀਤੀ ਆ ਸਰਦਾਰ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਵੀ ਉਹਨਾਂ ਨੂੰ ਇੱਕ ਧੜੇ ਦੀ ਗੱਲ ਨਹੀਂ ਕਰਨੀ ਚਾਹੀਦੀ, ਉਹਨਾਂ ਨੂੰ ਪਾਰਟੀ 'ਚ ਵੰਡੀਆਂ ਨਹੀਂ ਪਾਉਣੀਆਂ ਚਾਹੀਦੀਆਂ।
ਹੂੰ ਹੂੰ ਹੂੰ
ਉਹਨਾਂ ਨੂੰ ਮਤਲਬ ਪਾਰਟੀ ਵੀ ਤਾਂ ਅਲੱਗ-ਅਲੱਗ ਸੋਚ ਵਾਲੇ, ਅਲੱਗ-ਅਲੱਗ ਵਿਚਾਰਾਂ ਵਾਲੇ ਬੰਦੇ ਹੁੰਦੇ ਨੇ, ਤੁਹਾਨੂੰ ਨਹੀਂ ਚੰਗੀਆਂ ਲੱਗਦੀਆਂ ਨਾ ਲੱਗਣ, ਪਰ ਤੁਸੀਂ ਇਹ ਥੋੜ੍ਹਾ ਉਹਨਾਂ ਨੂੰ ਪਾਰਟੀ 'ਚ ਪਰੇ ਕਰ ਦਿਓ, ਬੁਲਾਓ ਹੀ ਨਾ।
ਹੂੰ ਜੀ।
ਇਹ ਤਾਂ ਫਿਰ ਦਾਦਾਗਿਰੀ ਹੋ ਗਈ ਨਾ, ਇਹ ਤਾਂ ਫਿਰ ਤਾਨਾਸ਼ਾਹੀ ਹੋ ਗਈ ਵੀ ਜਿਹਨੂੰ ਮਰਜ਼ੀ ਬੁਲਾ ਲਓ, ਜਿਹਨੂੰ ਨਾ ਮਰਜ਼ੀ ਬੁਲਾ ਲਓ।
ਕੱਲ ਜੀ ਜੀ। ਜਲੰਧਰ ਮੀਟਿੰਗ ਦੇ ਵਿੱਚ
ਇਹੀ ਤਰਾਸਦੀ, ਇਹੀ ਨੁਕਸਾਨ ਆ।
ਜਲੰਧਰ ਮੀਟਿੰਗ ਦੇ ਵਿੱਚ ਚਰਚਾ ਤੋਂ ਹੀ ਹੋਵੇਗੀ ਕਾਰਨਾਂ ਦੀ ਜੀ, ਸਮੀਖਿਆ ਤੋਂ ਹੀ ਹੋਵੇਗੀ ਕਿਹੜੇ ਕਾਰਨ ਰਹੇ ਕਿ ਪਾਰਟੀ ਦਾ ਇਹ ਅਰਸ਼ ਤੋਂ ਹੀ ਕਹਿੰਦੇ ਫਰਸ਼ ਤੇ ਪਾਰਟੀ ਆਈ।
ਇਹ ਜਿਹੜੀਆਂ ਸਾਰੀਆਂ ਚਰਚਾਵਾਂ ਕੱਲ੍ਹ ਉੱਥੇ ਹੋਈਆਂ ਵੀ ਪਾਰਟੀ 'ਚ ਕਿਹੜੀਆਂ ਕਿਹੜੀਆਂ ਕਮੀਆਂ, ਕਿਹੜੀਆਂ ਕਿਹੜੀਆਂ ਖਾਮੀਆਂ ਰਹੀਆਂ, ਅਤੇ ਭਾਵੇਂ ਉਹ ਸਮੇਤ ਸੈਣੀ ਵਾਲੀ ਗੱਲ ਸੀ, ਭਾਵੇਂ ਸੱਚੇ ਆਹ ਜਿਹੜਾ ਸਰਸਾ ਵਾਲਾ ਸੀ ਉਹਨਾਂ ਨੂੰ ਮਾਫੀ ਦੇਣ ਵਾਲੀ ਗੱਲ ਸੀ, ਜਾਂ ਮਤਲਬ ਬੇਅਦਬੀ ਵਾਲੀ ਗੱਲ 'ਤੇ ਸਹੀ ਮਾਇਨਿਆਂ ਵਿੱਚ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਫੜਨ ਦੇ ਵਿੱਚ ਨਾਕਾਮ ਰਹਿਣ ਵਾਲੀ ਗੱਲ ਸੀ, ਕਿਤੇ ਨਾ ਕਿਤੇ ਕਮੀ ਰਹੀ।
ਹੂੰ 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 ਹੂੰ
ਮਤਲਬ ਅਸੀਂ ਆਪਣੇ ਆਪ ਨੂੰ ਵੀ ਦੋਸ਼ੀ ਸਮਝਦੇ ਹਾਂ ਵੀ ਅਸੀਂ ਉਦੋਂ ਚੁੱਪ ਰਹੇ।
ਹੂੰ ਹੂੰ
ਮਤਲਬ ਇਸੇ ਗੱਲ ਦੀ ਅਸੀਂ ਉੱਥੇ ਜਾ ਕੇ ਅਕਾਲ ਤਖਤ ਸਾਹਿਬ 'ਤੇ ਮਾਫੀ ਮੰਗਣ ਦਾ ਫੈਸਲਾ ਕੀਤਾ।
ਜਦੋਂ ਸੁਮੇਧ ਸੈਣੀ ਨੂੰ ਡੀਜੀਪੀ ਲਗਾਇਆ ਜਾ ਰਿਹਾ ਸੀ, ਜਦੋਂ ਡੇਰਾ ਸਿਰਸਾ ਨੂੰ ਮਾਫੀ ਦਿੱਤੀ ਜਾ ਰਹੀ ਸੀ, ਉਦੋਂ ਤੋਂ ਤੁਹਾਨੂੰ ਅਣਗੌਲੇ ਕੀਤਾ ਗਿਆ ਜਾਂ ਤੁਸੀਂ ਉਸ ਵੇਲੇ ਆਵਾਜ਼ ਹੀ ਨਹੀਂ ਉਠਾਈ ਜੀ?
ਉਦੋਂ ਤਾਂ ਵੈਸੇ ਪਾਰਟੀ ਫੋਰਮ 'ਤੇ ਗੱਲ ਆਈ ਨਹੀਂ ਸਹੀ ਮਾਇਨਿਆਂ 'ਚ, ਪਰ ਅਸੀਂ ਇਹਦੇ ਬਾਵਜੂਦ ਵੀ ਅਸੀਂ ਉਹ ਸੱਤਾ ਦੇ ਹਿੱਸੇਦਾਰ ਸੀ।
ਹੂੰ ਹੂੰ
ਅਸੀਂ ਆਪਣੇ ਆਪ ਨੂੰ ਗੁਨਾਹਗਾਰ ਸਮਝਦੇ ਹਾਂ ਕਿ ਚੁੱਪ ਰਹਿਣਾ ਵੀ ਮਤਲਬ ਇੱਕ ਕਿਸਮ ਦਾ ਗੁਨਾਹ ਹੁੰਦਾ।
ਹੂੰ ਹੂੰ ਇਹ ਗੁਨਾਹ ਸੀ ਜਾਂ ਗਲਤੀ ਸੀ ਜੀ?
ਅਸੀਂ ਉਹਨੂੰ ਮੰਨ ਕੇ ਹੀ ਗਲਤੀ ਸੀ।
ਹਾਲੇ ਵੀ ਗੁਨਾਹ ਨਹੀਂ ਮੰਨਣ ਨੂੰ ਤਿਆਰ ਅਕਾਲੀ ਦਲ ਦੀ ਲੀਡਰਸ਼ਿਪ।
ਮੈਂ ਸਮਝਦਾ ਜਿਹਨਾਂ ਦੇ ਗੁਨਾਹ ਹੁੰਦਾ, ਜਿਹੜਾ ਜਾਣਬੁੱਝ ਕੇ ਦੇਖ ਕੇ ਕਰ ਰਿਹਾ ਹੋਵੇ ਅਤੇ ਜਿਹੜਾ ਮਤਲਬ ਉਸ ਦੇ ਵਿਰੁੱਧ ਬੋਲ ਨਾ ਸਕੇ, ਉਹਨੂੰ ਆਪਾਂ ਗਲਤੀ ਕਹਿ ਸਕਦੇ ਹਾਂ।
ਹੂੰ ਹੂੰ ਹੁਣ ਅਕਾਲੀ ਦਲ ਦੀ ਤਾਜ਼ਾ ਸਥਿਤੀ ਦੇ ਵਿੱਚ ਤੁਸੀਂ 1 ਜੁਲਾਈ ਨੂੰ ਜਾ ਰਹੇ ਹੋ ਜੀ, ਦੂਸਰੇ ਧੜੇ ਨੂੰ ਅਪੀਲ ਕਰੋਗੇ ਕਿ ਤੁਸੀਂ ਵੀ ਸਾਡੇ ਨਾਲ ਚੱਲੋ, ਖਿਮਾ ਜਾਚਨਾ ਜਿਹੜੀ ਹੈਗੀ ਹੈ?
ਅਸੀਂ ਤਾਂ ਹਰ ਪੰਥ ਦਰਦੀ ਨੂੰ, ਪੰਥ ਹਿਤੈਸ਼ੀ ਨੂੰ, ਸ਼੍ਰੋਮਣੀ ਅਕਾਲੀ ਦਲ ਦਾ ਭਲਾ ਚਾਹੁਣ ਵਾਲੇ ਨੂੰ, ਹਰ ਵਿਅਕਤੀ ਨੂੰ ਕਹਾਂਗੇ ਕਿ ਉਹ ਪਿੱਛੇ ਹੋਈਆਂ ਕੁਤਾਹੀਆਂ ਤੇ ਗਲਤੀਆਂ ਦੀ ਮਾਫੀ ਮੰਗ ਕੇ ਅੱਗੇ ਨੂੰ ਅਕਾਲੀ ਦਲ ਨੂੰ ਤਕੜਾ ਮਜ਼ਬੂਤ ਕਰਨ ਦੇ ਵਿੱਚ ਅਰਦਾਸ ਦੇ ਵਿੱਚ ਸ਼ਾਮਲ ਹੋਵੇ।
ਬੇਅਦਬੀ ਲਈ ਵੀ ਅਕਾਲੀ ਦਲ ਦੋਸ਼ੀ ਹੈ ਜੀ, ਉਹਨਾਂ ਨੂੰ ਜਿਹੜੇ ਅੱਗੇ ਦੋਸ਼ੀ ਲੋਕਾਂ ਨੂੰ ਨਹੀਂ ਫੜ ਸਕੀ, ਸਜ਼ਾਵਾਂ ਨਹੀਂ ਮਿਲ ਸਕੀ, ਇਸ ਦਾ ਵੀ ਖਮਿਆਜਾ ਭੁਗਤਣਾ ਪਿਆ।
ਦੇਖੋ, ਬੇਅਦਬੀ ਲਈ ਅਸੀਂ ਇਹ ਨਹੀਂ ਕਹਿ ਸਕਦੇ ਵੀ ਜਾਣ ਕੇ ਕਰਾਈ ਆ ਜਾਂ ਪਤਾ ਸੀ ਜਾਂ ਅੱਖਾਂ ਦੇ ਸਾਹਮਣੇ ਹੋਈ ਜਾਂ ਕਰਾਉਣ ਆਏ, ਪਰ ਇਹ ਗੱਲ ਜ਼ਰੂਰ ਆ ਵੀ ਕਿਤੇ ਨਾ ਕਿਤੇ ਜਿਹੜੇ ਦੋਸ਼ੀ ਸੀ ਉਹਨਾਂ ਨੂੰ ਮਤਲਬ ਅਸੀਂ ਕਟਹਿਰੇ 'ਚ ਖੜੇ ਕਰਨ ਦੇ ਵਿੱਚ ਕਿਤੇ ਨਾਕਾਮ ਰਹੇ। ਉਹ ਤਾਂ ਕਿਤੇ ਨਾ ਕਿਤੇ ਅਸੀਂ ਆਪਣੇ ਆਪ ਨੂੰ ਕਸੂਰਵਾਰ ਸਮਝਦੇ ਹੀ ਹਾਂ ਨਾ ਤੇ ਉਹਦਾ ਤਾਂ ਮਹਿਸੂਸ ਵੀ ਆ। ਤੇ ਸਾਰੀਆਂ ਗੱਲਾਂ ਦਾ ਨੋਟਿਸ ਲੋਕਾਂ ਨੇ, ਪੰਥ ਨੇ ਲਿਆ ਤੇ ਉਹਦੇ ਲਈ ਅਸੀਂ ਗੁਰੂ ਅੱਗੇ ਅਰਦਾਸ ਇਹੀ ਕਰਨੀ ਆ ਵੀ ਅੱਗੇ ਤੇ ਸਾਨੂੰ ਸ਼ਕਤੀ ਬਖਸ਼ੇ, ਸਮੱਤ ਬਖਸ਼ੇ ਗੁਰੂ, ਤਾਂ ਕਿ ਇਸ ਤਰ੍ਹਾਂ ਦੀਆਂ ਗਲਤੀਆਂ ਕੁਤਾਹੀਆਂ ਨਾ ਹੋਣ ਤੇ ਅਸੀਂ ਤਕੜੇ ਹੋ ਕੇ ਪਾਰਟੀ ਨੂੰ ਅੱਗੇ ਲਿਜਾ ਸਕੀਏ।
ਜੀ, ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਤੋਂ ਸੈਟੀਸਫਾਈ ਹੈਗੇ ਹੋ ਇਸ ਵਕਤ ਜੀ, ਜਾਂ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਸੁਝਾਵਾਂ ਦੇ ਨਾਲ ਚੱਲਦੇ ਨੇ ਤਾਂ ਫਾਇਦਾ ਹੋ ਸਕਦਾ, ਬਤੌਰ ਪ੍ਰਧਾਨ ਉਹ ਬਣੇ ਰਹਿਣ?
ਦੇਖੋ, ਗੱਲ ਇਹ ਆ ਵੀ ਜੇ ਸੈਟੀਸਫਾਈ ਹੁੰਦੇ ਤਾਂ ਸਾਨੂੰ ਇਹ ਗੱਲ ਨਾ ਕਰਨੀ ਪੈਂਦੀ। ਤੇ ਕਿਤੇ ਨਾ ਕਿਤੇ ਕਮੀ ਆ, ਕਿਤੇ ਨਾ ਕਿਤੇ ਕੁਤਾਹੀ ਆ, ਉਹਨੂੰ ਦਰੁਸਤ ਕਰਨ ਦੀ ਲੋੜ ਆ ਪਾਰਟੀ ਨੂੰ ਅੱਗੇ ਲਿਜਾਣ ਲਈ। ਉਹ ਜਿਹੜੀ ਕੰਸੈਂਸਸ ਬਣੇ, ਮਤਲਬ ਕਈ ਵਾਰੀ ਇੱਕ ਬੰਦੇ ਦੀ ਰਾਏ ਵੀ ਭਾਰੂ ਪੈ ਜਾਂਦੀ ਆ ਇੱਕ ਬੰਦੇ ਦੀ ਰਾਏ ਵੀ ਮਤਲਬ ਪਾਰਟੀ ਹਿੱਤ 'ਚ ਚਲੀ ਜਾ ਸਕਦੀ ਆ। ਧਿਆਨ ਦੇਣ ਦੀ ਲੋੜ ਹੁੰਦੀ ਆ। ਇਹ ਜ਼ਰੂਰੀ ਨਹੀਂ ਹੁੰਦਾ ਵੀ ਬਹੁ ਗਿਣਤੀ ਦੀ ਸੋਚ ਹੀ ਮਤਲਬ ਭਾਰੂ ਹੋਵੇ, ਕਈ ਵਾਰੀ ਇੱਕ ਬੰਦਾ ਵੀ ਚੰਗੀ ਰਾਏ ਦੇ ਸਕਦਾ ਜੇ ਪਾਰਟੀ ਦੇ ਫਾਇਦੇ 'ਚ ਹੁੰਦੀ ਹੋਵੇ, ਉਹਨੂੰ ਵੀ ਆਨਰ ਕਰਨਾ ਚਾਹੀਦਾ।
ਸੁਖਬੀਰ ਸਿੰਘ ਬਾਦਲ ਲੀਡ ਕਰਨ ਦੇ ਸਮਰੱਥ ਨਹੀਂ ਇਸ ਵਕਤ ਜੀ?
ਦੇਖੋ, ਅੱਜ ਜੋ ਸ਼੍ਰੋਮਣੀ ਅਕਾਲੀ ਦਲ ਦੀ ਹਾਲਤ ਬਣ ਗਈ ਬਾਰ-ਬਾਰ ਫਤਵੇ ਪਾਰਟੀ ਦੇ ਉਲਟ ਆਉਣ ਕਰਕੇ ਇਹ ਬਣ ਗਈ ਕਿ ਅੱਜ ਕਿਸੇ ਨਾਮਵਰ ਧਾਰਮਿਕ ਦਿੱਖ ਵਾਲੀ ਸ਼ਖਸੀਅਤ, ਨਿਰਪੱਖ ਬੇਦਾਗ ਸ਼ਖਸੀਅਤ, ਜਿਹਦੀ ਮਤਲਬ ਧਾਰਮਿਕ ਵੋਕੈਬਲਰੀ ਹੋਵੇ, ਧਾਰਮਿਕ ਦਿੱਖ ਹੋਵੇ ਔਰ ਪੋਲੀਟੀਕਲ ਕੰਟੈਂਟ ਰੱਖਦੀ ਹੋਵੇ ਕੋਈ ਸ਼ਖਸੀਅਤ, ਉਹ ਮਤਲਬ ਅੱਜ ਦੇ ਸਮੇਂ 'ਚ ਅਕਾਲੀ ਦਲ ਨੂੰ ਅਗਵਾਈ ਦੇ ਸਕਦੀ ਆ। ਉਹਦੀ ਅਸੀਂ ਤਲਾਸ਼ ਕਰਨੀ ਆ ਸਿੱਖ ਵਿਦਵਾਨਾਂ ਨੂੰ ਮਿਲ ਕੇ, ਪੰਜਾਬ ਹਿਤੈਸ਼ੀ ਲੋਕਾਂ ਨੂੰ ਮਿਲ ਕੇ ਔਰ ਸੰਤ ਸਮਾਜ, ਨਾਮਵਰ ਸ਼ਖਸੀਅਤਾਂ ਨੂੰ ਮਿਲ ਕੇ, ਪੋਲੀਟੀਕਲ ਡਿਗਨਿਟਰੀ ਜਿਹੜੇ ਨੇ ਸਮੇਂ-ਸਮੇਂ ਤੇ ਜਿਨ੍ਹਾਂ ਨੇ ਕਿਸੇ ਨਾ ਕਿਸੇ ਖੇਤਰ 'ਚ ਅਗਵਾਈ ਕੀਤੀ ਆ, ਉਹਨਾਂ ਨੂੰ ਮਿਲ ਕੇ ਕੋਈ ਐਸਾ ਵਿਅਕਤੀ ਲੱਭ ਕੇ ਅੱਗੇ ਲਾਵਾਂਗੇ ਜਿਹੜਾ ਅੱਜ ਜਿਹਦੀ ਲੋੜ ਆ, ਰਾਜਨੀਤੀ ਤੇ ਧਰਮ ਨੂੰ ਨਾਲ ਲੈ ਕੇ ਚੱਲਣ ਵਾਲਾ।
ਕੁਝ ਨਾਮ ਸਾਹਮਣੇ ਆਏ ਹੋਣਗੇ ਜੀ? ਜੀ, ਤੁਸੀਂ ਕੁਝ ਨਾਮ ਤੁਹਾਡੇ ਸਾਹਮਣੇ ਆਏ ਹੋਣਗੇ, ਸੁਝਾਏ ਗਏ ਹੋਣਗੇ ਕੱਲ?
ਅਜੇ ਤਾਂ ਨਹੀਂ ਇਸ ਕਿਸਮ ਦੇ ਨਾਮ ਆਏ। ਅਸੀਂ ਲੋਕਾਂ ਨੂੰ ਕਿਹਾ, ਉਸ ਦਿਨ ਪਾਰਟੀ ਦੀ ਸਾਰੀ ਲੀਡਰਸ਼ਿਪ ਨੂੰ ਕਿਹਾ ਕਿ ਤੁਸੀਂ ਉਹ ਨਾਂ ਲੱਭੋ ਤੇ ਲੱਭ ਕੇ ਨਾਮ ਅਸੀਂ ਉਹਨਾਂ ਤੇ ਫਿਰ ਗੱਲਬਾਤ ਕਰੀਏ ਤੇ ਕੰਸੈਂਸਸ ਬਣਾਈਏ।
ਚੰਦੂਮਾਜਰਾ ਸਾਹਿਬ ਉਸ ਦੌੜ ਦੇ ਵਿੱਚ ਹੈਗੇ ਨੇ?
ਨਹੀਂ, ਮੈਂ ਪਹਿਲੇ ਦਿਨ ਮੈਂ ਹੀ ਨਹੀਂ ਇਕੱਲਾ, ਬਲਕਿ ਜਿੰਨੇ ਅਸੀਂ ਮੀਟਿੰਗ ਵਿੱਚ ਹਾਜ਼ਰ ਸੀ ਉਹਨਾਂ ਸਾਰਿਆਂ ਨੇ ਸਰਬਸੰਮਤੀ ਨਾਲ ਫੈਸਲਾ ਕੀਤਾ ਵੀ ਸਾਡੇ ਵਿੱਚੋਂ ਕੋਈ ਪ੍ਰਧਾਨਗੀ ਦਾ ਦਾਅਵੇਦਾਰ ਨਹੀਂ ਹੋਏਗਾ।
ਜੀ ਜੀ। ਚੰਦੂਮਾਜਰਾ ਸਾਹਿਬ, ਭਾਈ ਅੰਮ੍ਰਿਤਪਾਲ ਸਿੰਘ ਆਜ਼ਾਦ ਤੌਰ ਤੇ ਜਿੱਤੇ, ਵੱਡੇ ਫਰਕ ਨਾਲ ਚੋਣ ਜਿੱਤ ਕੇ ਆਏ ਨੇ। ਭਾਈ ਅੰਮ੍ਰਿਤਪਾਲ ਸਿੰਘ ਤੁਹਾਡੇ ਧੜੇ ਦੀ ਅਗਵਾਈ ਕਰਨ, ਇਸ ਲਈ ਸਮੂਹਕ ਲੀਡਰਸ਼ਿਪ ਜਿਹੜੀ ਹੈਗੀ ਆ ਉਹ ਤਿਆਰ ਰਹੇਗੀ?
ਇਹ ਤਾਂ ਅਜੇ ਮੈਂ ਤੁਹਾਨੂੰ ਪਹਿਲੀ ਗੱਲ ਦੱਸੀ ਆ ਵੀ ਅਜੇ ਤਾਂ ਅਸੀਂ ਕੰਸੈਂਸਸ ਬਣਾਵਾਂਗੇ, ਅਜੇ ਤਾਂ ਪਹਿਲਾਂ ਇਹਦਾ ਜੇ ਆ ਨਾ ਮਤਲਬ ਉਹ ਜੇ ਦਾ ਤਾਂ ਕੋਈ ਅਰਥ ਨਹੀਂ ਹੁੰਦਾ।
ਜੀ, ਲੀਡ ਕਰਨ ਦੇ ਸਮਰੱਥ ਹੈਗੇ ਨੇ ਉਹ?
ਪਹਿਲਾਂ ਅਸੀਂ ਲੋਕਾਂ ਵਿੱਚ ਜਾ ਕੇ ਕਿਹੜੀ ਸ਼ਖਸੀਅਤ ਆ ਜਿਹੜੀ ਸਾਰੀਆਂ ਗੱਲਾਂ ਨੂੰ ਨਾਲ ਲੈ ਕੇ ਤੁਰ ਸਕਦੀ ਆ। ਵੈਸੇ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੇ ਤਾਂ ਸਾਫ਼ ਹੀ ਕਹਿ ਤਾ ਵੀ ਮੈਂ ਤਾਂ ਸਿਰਫ ਧਾਰਮਿਕ ਦਾ ਕਾਰਜ ਹੀ ਕਰਨਾ, ਦੂਜੇ ਕਾਰਜ 'ਚ ਨਹੀਂ ਦਖਲ ਦੇਣਾ।
ਤੁਹਾਡੇ ਧੜੇ ਦੇ ਨਾਲ ਆਉਣ, ਤੁਹਾਡੇ ਧੜੇ ਦੇ ਨਾਲ ਲੰਬਿਤ ਹੋਣ, ਅਜਿਹੀ ਕੋਸ਼ਿਸ਼ ਹੋਵੇਗੀ? ਕਿਉਂਕਿ ਚਾਹੇ ਭਾਈ ਸਰਬਜੀਤ ਸਿੰਘ ਖਾਲਸਾ ਹੋਣ, ਚਾਹੇ ਭਾਈ ਅੰਮ੍ਰਿਤਪਾਲ ਸਿੰਘ ਹੋਣ, ਜਿੱਤ ਕੇ ਗਏ ਨੇ, ਪੰਥ ਦੀ ਗੱਲ ਕਰ ਰਹੇ ਨੇ ਔਰ ਪੰਥ ਨੇ ਵੱਡੇ ਫਰਕ ਦੇ ਨਾਲ ਜਿਤਾ ਕੇ ਭੇਜਿਆ। ਕੋਸ਼ਿਸ਼ ਰਹੇਗੀ ਕਿ ਤੁਹਾਡੇ ਨਾਲ ਆ ਕੇ ਮਿਲਣ?
ਦੇਖੋ, ਸਾਡੀ ਕੋਸ਼ਿਸ਼ ਹੋਏਗੀ ਵੀ ਸਾਰੀਆਂ ਪੰਥਕ ਧਿਰਾਂ ਨੂੰ, ਪੰਥ ਹਿਤੈਸ਼ੀ ਲੋਕਾਂ ਨੂੰ, ਪੰਜਾਬ ਤੇ ਪੰਥ ਦਾ ਭਲਾ ਚਾਹੁਣ ਵਾਲੇ ਲੋਕਾਂ ਨੂੰ ਨਾਲ ਲਿਆ ਜਾਵੇ।
ਜੀ। ਅੱਜ ਬੜਾ ਕੱਲ ਜਦੋਂ ਪ੍ਰੈਸ ਕਾਨਫਰੰਸ ਚੱਲ ਰਹੀ ਸੀ ਅਕਾਲੀ ਦਲ, ਤੁਸੀਂ ਨਿਸ਼ਚਿਤ ਤੌਰ ਤੇ ਸੁਣੀ ਹੋਵੇਗੀ, ਉਹਦੇ ਵਿੱਚ ਕਿਹਾ ਸੀ ਕਿ ਸ਼ਿਵ ਸੈਨਾ ਦੇ ਤੌਰ ਤੇ ਜਿਹੜਾ ਹੈਗਾ ਅਕਾਲੀ ਦਲ ਨੂੰ ਜਿਹੜਾ ਹੈਗਾ ਤੋੜਨ ਦੀ ਕੋਸ਼ਿਸ਼ ਕੀਤੀ ਹੈ, ਦੋ ਹਿੱਸਿਆਂ ਦੇ ਵਿੱਚ ਵੰਡਣ ਦੀ ਕੋਸ਼ਿਸ਼, ਜਿਸ ਤਰੀਕੇ ਤੋਂ ਉੱਥੇ ਹਸ਼ਰ ਹੋਇਆ ਉਹਦਾ ਜਿਹੜਾ ਹੈਗਾ ਕੰਧ ਤੇ ਪੜਿਆ, ਦੂਸਰਾ ਧੜਾ ਦੇਖ ਲਵੇ ਕਿ ਉੱਥੇ ਕੀ ਹਸ਼ਰ ਹੋਇਆ ਹੈਗਾ, ਕਿ ਅਜਿਹੀ ਕੋਸ਼ਿਸ਼ ਹੈ ਕਿ ਅਕਾਲੀ ਦਲ ਨੂੰ ਤੋੜ ਦਿੱਤਾ ਜਾਵੇ, ਅਜਿਹੀ ਮਨਸ਼ਾ ਨਾਲ ਅੱਗੇ ਵਧ ਰਹੇ?
ਦੇਖੋ, ਗੱਲ ਇਹ ਆ ਵੀ ਪਾਰਟੀ ਦੀ ਮਜ਼ਬੂਤੀ, ਪਾਰਟੀ ਨੂੰ ਬੁਲੰਦੀਆਂ ਤੱਕ ਲਿਜਾਣ ਲਈ ਯਤਨ ਕਰਨੇ, ਇਹ ਨਾ ਪਾਰਟੀ ਨੂੰ ਤੋੜਨ ਵਾਲੀ ਕਾਰਵਾਈ ਹੋ ਸਕਦੀ ਹੈ, ਨਾ ਪਾਰਟੀ ਵਿਰੋਧੀ ਕਾਰਵਾਈ ਹੋ ਸਕਦੀ ਹੈ।
ਜੀ।
ਬਲਕਿ ਮਤਲਬ ਜਿਹੜੇ ਬੰਦੇ ਪਾਰਟੀ ਨੂੰ ਚੰਗਾ ਬਣਾਉਣ ਲਈ, ਉੱਚਾ ਲਿਜਾਣ ਲਈ ਯਤਨਾਂ ਦਾ ਵਿਰੋਧ ਕਰਦੇ ਨੇ, ਉਹ ਪਾਰਟੀ ਵਿਰੋਧੀ ਕਾਰਵਾਈ ਕਹਿ ਸਕਦੇ ਹੋ ਤੁਸੀਂ।
ਜੀ ਜੀ।
ਤੇ ਪਾਰਟੀ ਨੂੰ ਉੱਚੇ ਲਿਜਾਣ ਲਈ, ਮਜ਼ਬੂਤ ਕਰਨ ਲਈ ਜੇ ਕੋਈ ਰਾਏ ਦਿੰਦਾ, ਯਤਨ ਕਰਦਾ, ਮੁਹਿੰਮ ਚਲਾਉਂਦਾ, ਉਹਨੂੰ ਤੁਸੀਂ ਪਾਰਟੀ ਵਿਰੋਧੀ ਕਾਰਵਾਈ, ਕਮਜ਼ੋਰ ਕਰਨ ਵਾਲੀ ਕਾਰਵਾਈ ਕਿਵੇਂ ਕਹਿ ਸਕਦੇ ਹੋ?
ਪਰ ਤੁਹਾਨੂੰ ਤਾਂ ਕਿਹਾ ਜਾ ਰਿਹਾ ਨਾ।
ਨਾ, ਕਹਿਣ ਦਾ ਤਾਂ ਚਾਹੇ ਸੌ ਗੱਲਾਂ ਕਹੀ ਜਾਓ, ਉਹਨਾਂ ਦੇ ਕਹਿਣ ਨਾਲ ਥੋੜ੍ਹਾ ਹੁੰਦਾ। ਤੁਸੀਂ ਅਸੂਲੀ ਤੌਰ 'ਤੇ ਦੱਸੋ ਵੀ ਇੱਕ ਬੰਦਾ ਕਹਿ ਰਿਹਾ ਵੀ ਅਸੀਂ ਪਾਰਟੀ ਨੂੰ ਮਜ਼ਬੂਤ ਕਰਨਾ, ਪਾਰਟੀ ਨੂੰ ਬੁਲੰਦੀਆਂ 'ਤੇ ਲੈ ਕੇ ਜਾਣਾ, ਔਰ ਆਪਣੀ ਕੋਈ ਮਤਲਬ ਕਿਸੇ ਇੱਕ ਗੱਲ 'ਤੇ ਬਜਿੱਦ ਵੀ ਹੈ ਨਹੀਂ ਵੀ ਲੋਕਾਂ ਦੀ ਭਾਵਨਾ ਦੀ ਕਦਰ ਕਰੋ, ਉਹਦੇ ਮੁਤਾਬਕ ਚੱਲੀਏ।
ਜੀ
ਤੇ ਦੂਜੇ ਪਾਸੇ ਬਜ਼ਿੱਦ ਹੋ ਕੇ ਮਤਲਬ ਇਹ ਇਲਜ਼ਾਮ ਲਾਇਆ ਜਾ ਰਿਹਾ ਵੀ ਪਾਰਟੀ ਨੂੰ ਤਗੜਾ ਕਰਨ ਵਾਲੇ ਪਾਰਟੀ ਦੇ ਵਿਰੋਧੀ ਨੇ।
ਜੀ।
ਮਤਲਬ ਇਹਨਾਂ ਚੋਂ ਕਿਹੜਾ ਠੀਕ ਆ?
ਚੋਣ ਨਿਸ਼ਾਨ ਨੂੰ ਲੈ ਕੇ ਰਹੇਗਾ ਕਿ ਚੋਣ ਨਿਸ਼ਾਨ ਦੀ ਲੜਾਈ ਅੱਗੇ ਲੜੀ ਜਾਵੇਗੀ ਜੇਕਰ ਸੁਖਬੀਰ ਸਿੰਘ ਬਾਦਲ ਅਸਤੀਫਾ ਨਹੀਂ?
ਇਹ ਤਾਂ ਸਮਾਂ ਹੀ ਦੱਸੇਗਾ। ਕੁਦਰਤੀ ਤੌਰ ਤੇ ਜਦੋਂ ਪਾਰਟੀ ਮਜ਼ਬੂਤ ਹੋਏਗੀ, ਪਾਰਟੀ ਅਸੀਂ ਕੋਈ ਵੱਖਰੀ ਪਾਰਟੀ ਤਾਂ ਬਣਾ ਨਹੀਂ ਰਹੇ, ਅਸੀਂ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਹੀ ਰੈਨੋਵੇਟ ਕਰਕੇ, ਸ਼੍ਰੋਮਣੀ ਅਕਾਲੀ ਦਲ ਦੀਆਂ ਖਾਮੀਆਂ ਕਮੀਆਂ ਦੂਰ ਕਰਕੇ ਉਹਨੂੰ ਮਜ਼ਬੂਤ ਕਰਨ ਲਈ ਤੁਰੇ ਹੋਏ ਹਾਂ।
ਜੀ, ਲੱਗਦਾ ਕਿ ਇਹਨਾਂ ਦੇ ਵਿੱਚ ਕਾਮਯਾਬੀ ਮਿਲੇਗੀ? ਕਿਉਂਕਿ ਹੁਣ ਤੱਕ ਜਿੰਨੇ ਵੀ ਅਕਾਲੀ ਦਲ ਤੋਂ ਵੱਖ ਹੋਏ ਨੇ ਉਹਨਾਂ ਨੂੰ ਮੁੜ ਅਕਾਲੀ ਦਲ ਦੇ ਵਿੱਚ ਆਉਣਾ ਪਿਆ। ਤੁਸੀਂ ਵੀ ਇੱਕ ਸਮੇਂ ਵੱਖ ਹੋਏ, ਫਿਰ ਤੁਸੀਂ ਅਕਾਲੀ ਦਲ ਦੇ ਵਿੱਚ ਆਏ। ਢੀਂਡਸਾ ਪਰਿਵਾਰ ਵੱਖ ਹੋਇਆ, ਉਹ ਦੁਬਾਰਾ ਆਏ। ਬਰਨਾਲਾ ਪਰਿਵਾਰ ਵੱਖ ਹੋਇਆ, ਦੁਬਾਰਾ ਅਕਾਲੀ ਦਲ ਦੇ ਵਿੱਚ ਆਏ। ਕਾਰਨ ਕੀ ਹੈ ਕਿ ਅਕਾਲੀ ਦਲ ਤੋਂ ਵੱਖ ਹੋ ਕੇ ਕੋਈ ਲੀਡਰ ਕਾਮਯਾਬ ਜਾਂ ਪਾਰਟੀ ਕਾਮਯਾਬ ਕਿਉਂ ਨਹੀਂ ਹੋ ਪਾਈ?
ਵੱਖਰੇ ਵੱਖਰੇ ਹਾਲਾਤ ਹੁੰਦੇ ਨੇ, ਵੱਖਰਾ ਵੱਖਰਾ ਸਮਾਂ ਹੁੰਦਾ, ਵੱਖਰੇ ਵੱਖਰੇ ਇਸ਼ੂ ਹੁੰਦੇ ਨੇ। ਮਤਲਬ ਇਹਨਾਂ ਹਾਲਾਤਾਂ ਦੇ ਵਿੱਚੋਂ ਮਤਲਬ ਜਦੋਂ ਟੌਹੜਾ ਸਾਹਿਬ ਦੀ ਗੱਲ ਕਰਦੇ ਹਾਂ, ਉਦੋਂ ਤਾਂ ਲੋਕਾਂ ਨੇ ਅਕਾਲੀ ਦਲ ਦੇ ਹੱਕ 'ਚ ਫਤਵਾ ਦਿੱਤਾ ਹੋਇਆ ਸੀ ਉਦੋਂ ਤਾਂ ਲੋਕਾਂ ਨੇ ਸਰਕਾਰ ਬਣਾਈ ਹੋਈ ਸੀ।
ਜੀ। ਜੀ।
ਹੁਣ ਅਕਾਲੀ ਦਲ ਦੇ ਉਲਟ ਫਤਵਾ ਦਿੱਤਾ ਹੋਇਆ। ਮਤਲਬ ਇੱਕ ਵਾਰੀ ਵੀ ਨਹੀਂ ਦਿੱਤਾ, ਦੋ ਵਾਰੀ ਦਿੱਤਾ, ਤਿੰਨ ਵਾਰੀ ਦਿੱਤਾ, ਚਾਰ ਵਾਰੀ ਦਿੱਤਾ, ਪੰਜ ਵਾਰੀ ਦਿੱਤਾ ਹੋਇਆ, ਔਰ ਹਰ ਵਾਰੀ ਹੇਠਾਂ ਨੂੰ ਗਿਆ। ਉਦੋਂ ਤੇ ਹੁਣ ਦਾ ਕਿੰਨਾ ਫਰਕ ਆ ਫਿਰ?
ਭਰੋਸਾ ਖੋ ਚੁੱਕੇ ਨੇ ਸੁਖਬੀਰ ਸਿੰਘ ਬਾਦਲ ਇਸ ਵੇਲੇ?
ਕੁਦਰਤੀ ਤੌਰ ਤੇ ਜਿਹੜਾ ਲੋਕਾਂ ਦਾ ਤਾਂ ਖੋਇਆ ਹੀ ਗਿਆ, ਲੋਕਾਂ ਤਾਂ ਹੀ ਤਾਂ ਵਾਰ-ਵਾਰ ਹੇਠਾਂ ਨੂੰ ਜਾ ਰਿਹਾ ਕੰਮ।
ਇਹ ਨਾਰਾਜ਼ਗੀ ਅਕਾਲੀ
ਜੇ ਭਰੋਸਾ ਹੋਵੇ ਫਿਰ ਅਕਾਲੀ ਦਲ ਉੱਪਰ ਨੂੰ ਜਾਵੇ।
ਇਹ ਨਾਰਾਜ਼ਗੀ ਲੋਕਾਂ ਦੀ ਅਕਾਲੀ ਦਲ ਨਾਲ ਹੈ, ਲੀਡਰਸ਼ਿਪ ਨਾਲ ਹੈ ਜਾਂ ਬਾਦਲ ਪਰਿਵਾਰ ਨਾਲ ਹੈ?
ਦੇਖੋ, ਆਮ ਤੌਰ ਤੇ ਜਿਹੜੀ ਝੁੰਦਾ ਕਮੇਟੀ ਆ, ਝੁੰਦਾ ਕਮੇਟੀ ਨੇ ਸਾਰੇ ਪੰਜਾਬ 'ਚ ਰਾਉਂਡ ਕਰਕੇ, ਯਤਨ ਕਰਕੇ ਇਸ ਨਤੀਜੇ ਤੇ ਪਹੁੰਚੇ ਸੀ ਕਿ ਉਹਨਾਂ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਲੀਡਰਸ਼ਿਪ ਤੇ ਬੇਭਰੋਸਗੀ ਆ ਲੋਕਾਂ ਨੂੰ, ਉਹ ਮਹਿਸੂਸ ਕਰਦੇ ਨੇ ਵੀ ਉਹਨਾਂ ਨੂੰ ਲਾਂਭੇ ਹੋਣਾ ਚਾਹੀਦਾ। ਮਤਲਬ ਇਹ ਨੈਟ ਸ਼ੈਲ ਰਿਜ਼ਲਟ ਉਹਨਾਂ ਨੇ ਕੱਢਿਆ ਸੀ।
ਜੀ। ਤੇ
ਉਹ ਤੋਂ ਬਾਅਦ ਲੋਕਾਂ ਨੇ ਉਹ ਕਰਕੇ ਵੀ ਦਿਖਾਇਆ।
ਇਹ ਸਮੁੱਚੀ ਲੀਡਰਸ਼ਿਪ ਤੇ ਨਿਸ਼ਾਨਾ ਸੀ, ਕਿਉਂਕਿ ਤੁਸੀਂ ਵੀ ਉਸ ਸੁਖਬੀਰ ਸਿੰਘ ਬਾਦਲ ਦੀ
ਜਿੰਨਾ ਜਿੰਨਾ ਕਿਸੇ ਦੀ ਜ਼ਿੰਮੇਵਾਰੀ ਸੀ ਉਹਨਾਂ ਨੇ ਤਾਂ ਜ਼ਿੰਮੇਵਾਰੀ ਸਾਰੇ ਕਬੂਲ ਲਏ।
ਪਰ ਇਸ ਗੱਲ ਨੂੰ ਲੈ ਕੇ ਜਦੋਂ ਤੁਸੀਂ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਸੀ, 21 ਅਕਤੂਬਰ ਦੀ ਸ਼ਾਇਦ ਉਹ ਪ੍ਰੈਸ ਕਾਨਫਰੰਸ ਸੀ, ਪਰ ਉਸ ਦੇ ਵਿੱਚ ਇਸ ਜਿਹਾ ਨਹੀਂ ਸੀ, ਉੱਥੇ ਕਿਹਾ ਗਿਆ ਸੀ ਪਾਰਟੀ ਪ੍ਰਧਾਨ ਦੀ ਜਿਹੜੀ ਕੰਮ ਕਰਨ ਦੀ ਸਮਰੱਥਾ ਦੇ ਵਿੱਚ ਵਿਸ਼ਵਾਸ ਪ੍ਰਗਟਾਇਆ ਗਿਆ ਕਮੇਟੀ ਵੱਲੋਂ। ਉਸ ਸਮੇਂ ਇਹ ਸਟੇਟਮੈਂਟ ਸੀ ਸਾਰੀ ਲੀਡਰਸ਼ਿਪ ਦੀ।
ਦੇਖੋ, ਗੱਲ ਨਾਲ ਨਾਲ ਇਹ ਵੀ ਸੀ ਵੀ ਹੌਲੀ ਹੌਲੀ ਸਮੇਂ ਦੇ ਅਨੁਸਾਰ ਨਾਲ ਅਸੀਂ ਇਹਨਾਂ ਸਿਫਾਰਸ਼ਾਂ ਨੂੰ ਲਾਗੂ ਕਰਾਂਗੇ, ਇਹ ਵੀ ਨਾਲ ਕਿਹਾ ਗਿਆ ਸੀ।
ਸਪਸ਼ਟ ਰੂਪ ਵਿੱਚ ਕਿ ਪ੍ਰਧਾਨ ਸਾਹਿਬ ਨੂੰ
ਪਰ ਗੱਲ ਇਹ ਆ ਵੀ ਉਹਦੇ 'ਚ ਡਿਲੇ ਕਰ ਲਓ ਜਾਂ ਲਾਗੂ ਨਾ ਕਰਨ ਕਰਕੇ ਕਰ ਲਓ, ਉਹਦਾ ਹੀ ਨਤੀਜਾ ਸਾਨੂੰ ਹੁਣ ਭੁਗਤਣਾ ਪਿਆ।
ਸਪਸ਼ਟ ਰੂਪ ਵਿੱਚ ਇਹ ਗੱਲ ਸੀ ਕਿ ਪਾਰਟੀ ਪ੍ਰਧਾਨ ਨੂੰ ਹਟਾ ਦਿੱਤਾ ਜਾਵੇ, ਮੌਜੂਦਾ ਲੀਡਰਸ਼ਿਪ ਨੂੰ ਬਦਲ ਦਿੱਤਾ ਜਾਵੇ।
ਉਹ ਜਿਹੜੀਆਂ ਜਿਹੜਾ ਵੀ ਉੱਥੇ ਉਹਦੀਆਂ ਰਿਕਮੈਂਡੇਸ਼ਨ ਸੀ, ਮਤਲਬ ਉਹ ਲਾਗੂ ਨਾ ਕਰਨ ਕਰਕੇ ਫਿਰ ਲੋਕਾਂ ਨੇ ਆਪਣੀ ਰਿਕਮੈਂਡੇਸ਼ਨ ਦਿੱਤੀ, ਲੋਕਾਂ ਨੇ ਆਪਣਾ ਫਤਵਾ ਦਿੱਤਾ, ਉਹਦਾ ਹੀ ਨਤੀਜਾ ਭੁਗਤ ਰਹੇ ਨਾ ਅਸੀਂ।
ਹੂੰ ਜੀ ਜੀ। ਉਸ
ਸਾਡਾ ਹੁਣ ਵੀ ਇਹੀ ਕਹਿਣਾ ਵੀ ਅਸੀਂ ਲੋਕਾਂ ਦੇ ਫਤਵੇ ਅੱਗੇ ਵਿਜਿਤ ਨਾ ਹੋਈਏ, ਲੋਕਾਂ ਦੇ ਫਤਵੇ ਨੂੰ ਵਾਰ-ਵਾਰ ਨਾ ਠੁਕਰਾਈਏ।
ਜੀ
ਜੇ ਵਾਰ-ਵਾਰ ਠੁਕਰਾਉਂਗੇ ਨਤੀਜਾ ਉਹੀ ਨਿਕਲੂਗਾ।
ਜੀ। ਉਸ ਰਿਪੋਰਟ ਦੀਆਂ ਸਿਫਾਰਸ਼ਾਂ ਨੂੰ ਦਬਾਇਆ ਗਿਆ ਜਾਂ ਪੂਰਨ ਰੂਪ ਦੇ ਵਿੱਚ ਲਾਗੂ ਨਹੀਂ ਕੀਤਾ, ਇਹ ਕੀ ਕਾਰਨ ਹੈ ਜੀ? ਜੇਕਰ 2022 ਦੇ ਵਿੱਚ ਸ਼ਰਮਨਾਕ ਕਾਰ ਸੀ ਤਾਂ ਇਹ ਤੋਂ ਬੇਹੱਦ ਸ਼ਰਮਨਾਕ 2024 ਦੇ ਵਿੱਚ ਤੁਸੀਂ ਭੁਗਤ।
ਇਹ ਤਾਂ ਉਹੀ ਦੱਸ ਸਕਦੇ ਨੇ ਤੇ ਇਹੀ ਕਾਰਨ ਬਣਿਆ।
ਜੀ।
ਤੁਸੀਂ ਲੋਕਾਂ ਨਾਲ ਅੜੀ ਮੱਥਾ ਡਾਹ ਲਓ, ਲੋਕਾਂ ਨਾਲ ਅੜੀ ਕਰਕੇ ਖੜ੍ਹ ਜਾਓ, ਫਿਰ ਲੋਕ ਵੀ ਅੜੀ ਕਰਕੇ ਖੜ੍ਹ ਗਏ।
ਹੂੰ ਹੂੰ ਜੀ
ਉਹ ਕਹਿੰਦੇ ਜੇ ਤੁਸੀਂ ਸਾਡੀ ਗੱਲ ਨਹੀਂ ਮੰਨਦੇ ਤੇ ਅਸੀਂ ਤੁਹਾਡੀ ਨਹੀਂ ਮੰਨਦੇ।
ਜੀ।
ਆਹ ਰੌਲਾ ਪਿਆ।
ਕਿਸਾਨੀ ਅੰਦੋਲਨ ਦਾ ਪੱਖ ਪੂਰਿਆ ਗਿਆ ਜੀ ਪਹਿਲੇ ਪਹਿਰ ਦੇ ਵਿੱਚ। ਜਦੋਂ ਤੱਕ 434 ਸ਼ਹਾਦਤਾਂ ਨਹੀਂ ਹੋ ਗਈਆਂ, ਉਦੋਂ ਤੱਕ ਨਾ ਤਾਂ ਅਕਾਲੀ ਦਲ ਨੇ ਆਪਣੀ ਵਜ਼ੀਰੀ ਛੱਡੀ, ਨਾ ਅਕਾਲੀ ਦਲ ਨੇ ਗੱਠਜੋੜ ਤੋਂ ਬਾਹਰ ਆਇਆ। ਉਸ ਦਾ ਵੀ ਖਮਿਆਜਾ ਭੁਗਤਿਆ ਜੀ।
ਇਹ ਵੀ ਇੱਕ ਕੁਦਰਤੀ ਤੌਰ 'ਤੇ ਇਹਦਾ ਖਮਿਆਜਾ ਭੁਗਤਣਾ ਪਿਆ। ਤੁਸੀਂ ਜਦੋਂ ਖੇਤੀ ਸੰਬੰਧੀ ਕਾਨੂੰਨ ਦਾ ਡਰਾਫਟ ਕੈਬਨਿਟ ਦੇ ਵਿੱਚ ਆਇਆ, ਪਾਰਲੀਮੈਂਟ ਵਿੱਚ ਬਿੱਲ ਪੇਸ਼ ਕਰਨ ਲਈ ਏਜੰਡਾ ਆਇਆ, ਉਦੋਂ ਇੱਕ ਐਮਰਜੈਂਸੀ ਮੀਟਿੰਗ ਕੋਰ ਕਮੇਟੀ ਦੀ ਬੁਲਾਈ ਗਈ ਅਤੇ ਉਹਦੇ 'ਚ ਫੈਸਲਾ ਕੀਤਾ ਗਿਆ ਵੀ ਜਦੋਂ ਇਹ ਡਰਾਫਟ 'ਤੇ ਚਰਚਾ ਹੋਏਗੀ ਤਾਂ ਸਾਡੇ ਮੰਤਰੀ ਉੱਠ ਕੇ ਬਾਹਰ ਆ ਜਾਣਗੇ।
ਹੂੰ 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 ਹੂੰ
ਅਤੇ ਮਤਲਬ ਉੱਠ ਕੇ ਬਾਹਰ ਆਉਣ ਦੀ ਥਾਂ ਬਲਕਿ ਉਹ ਉਹਦੇ ਹੱਕ 'ਚ ਭੁਗਤ ਗਏ ਬਾਹਰ ਪ੍ਰੈਸ ਦੇ ਸਾਹਮਣੇ ਆ ਕੇ, ਅਤੇ ਉੱਥੇ ਨਹੀਂ ਭੁਗਤੇ ਬਲਕਿ ਬਾਦਲ ਸਾਹਿਬ ਤੋਂ ਵੀ ਹੱਕ 'ਚ ਬਿਆਨ ਦਵਾਤਾ।
ਹੂੰ ਜੀ। ਹੂੰ
ਬਾਅਦ ਦੇ ਵਿੱਚ ਜੋ ਮਰਜ਼ੀ ਅਸਤੀਫੇ ਦੇ, ਉਹਦਾ ਕੋਈ ਅਸਰ ਨਾ ਪਿਆ।
ਜੀ
ਆਹੀ ਤਾਂ ਸਾਨੂੰ ਇਹਦੇ ਤਾਂ ਨਤੀਜੇ ਭੁਗਤਣੇ ਪਏ ਆ।
ਜੀ।
ਹੁਣ ਜਿਹੜੇ ਬੀਜੇਪੀ ਨਾਲ ਰਲ ਕੇ ਉਹਦੇ ਸੋਹਲੇ ਗਾ ਕੇ ਰਾਜ ਸੱਤਾ ਹੰਢਾ ਕੇ, ਅਤੇ ਉਹ ਤਾਂ ਬੀਜੇਪੀ ਦੇ ਏਜੰਟ ਨਹੀਂ, ਅਤੇ ਜਿਹੜੇ ਮਤਲਬ ਅੜ ਕੇ ਮੋਦੀ ਸਾਹਿਬ ਦੇ ਸਾਹਮਣੇ ਉਹਦੇ ਵਜ਼ੀਰ ਨਾਲ ਲੜ ਕੇ,
ਹੂੰ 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 ਹੂੰ
ਢੀਂਡਸਾ ਸਾਹਿਬ ਅਤੇ ਭੂੰਦੜ ਸਾਹਿਬ ਗਵਾਹ ਨੇ, ਨਰੇਸ਼ ਗੁਜਰਾਲ ਗਵਾਹ, ਮੇਰਾ ਵੈਂਕਈਆ ਨਾਇਡੂ ਨਾਲ ਸਿੱਧਾ ਝਗੜਾ ਹੋਇਆ ਮੋਦੀ ਸਾਹਿਬ ਦੀ ਹਾਜ਼ਰੀ 'ਚ ਜਦੋਂ ਲੈਂਡ ਐਕੁਜੀਸ਼ਨ ਐਕਟ ਲੈ ਕੇ ਆਏ।
ਹੂੰ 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 ਜੀ।
ਮੈਂ ਕਿਹਾ ਅਸੀਂ ਨਹੀਂ ਸਪੋਰਟ ਕਰਨੀ, ਔਰ ਮੈਂ ਇਕੱਲਾ ਝਗੜਾ ਹੀ ਨਹੀਂ ਕੀਤਾ, ਮੈਂ ਪਾਰਲੀਮੈਂਟ ਦੇ ਵਿੱਚ ਅਮੈਂਡਮੈਂਟ ਪਾਈ, 10 ਅਮੈਂਡਮੈਂਟਾਂ ਪਾਈਆਂ।
ਹੂੰ ਹੂੰ ਹੂੰ
ਪਹਿਲੀ ਵਾਰੀ ਹੋਏਗਾ ਰੂਲਿੰਗ ਪਾਰਟੀ ਦੇ ਕਿਸੇ MP ਨੇ ਆਪਣੀ ਪਾਰਟੀ ਦੇ ਲਿਆਏ ਬਿੱਲ ਦੇ ਅਗੇਂਸਟ ਅਮੈਂਡਮੈਂਟਾਂ ਪਾਈਆਂ ਹੋਣ।
ਜੀ ਜੀ।
ਮੈਂ ਪਾਈਆਂ, ਮੈਂ ਅੜ ਗਿਆ, ਮੈਂ ਵਾਪਸ ਨਹੀਂ ਲਈਆਂ।
ਹੂੰ
ਆਖਿਰ ਸਰਕਾਰ ਨੂੰ ਬਿੱਲ ਵਾਪਸ ਲੈਣਾ ਪਿਆ।
ਬਿਟਵੀਨ ਦੀ ਪਾਰਟੀ ਇਸ ਗੱਲ ਦਾ ਵਿਰੋਧ ਕੀਤਾ ਸੀ ਜਦੋਂ ਕਿਸਾਨੀ ਅੰਦੋਲਨ ਤੇ ਮੋਹਰ ਲਗਾਈ ਜਾ ਰਹੀ ਸੀ ਕਿਸਾਨ,
ਮੈਂ ਕਹਿੰਦਾ ਕੋਰ ਕਮੇਟੀ ਜਿਹੜੀ ਐਮਰਜੈਂਸੀ ਮੀਟਿੰਗ ਹੋਈ ਸੀ ਉਹਦੇ 'ਚ ਫੈਸਲਾ ਹੋਇਆ ਸੀ ਵੀ ਇਹਦੇ ਹੱਕ 'ਚ ਨਹੀਂ ਭੁਗਤਣਾ, ਬਾਹਰ ਆ ਜਾਣਾ।
ਇਸ ਦੇ ਬਾਵਜੂਦ ਵੀ
ਹੁਣ ਫੈਸਲੇ ਉਹਦੇ ਬਾਵਜੂਦ ਵੀ ਮਤਲਬ ਬੋਲਿਆ ਗਿਆ ਉਹਦੇ ਹੱਕ 'ਚ। ਇਹੀ ਤਾਂ ਤਰਾਸਦੀ ਆ।
ਜੇਕਰ ਇਸ ਦੇ ਬਾਵਜੂਦ ਭੁਗਤੇ ਗਏ, ਫਿਰ ਜ਼ਿੰਮੇਵਾਰ ਕੌਣ ਹੈ ਜੀ? ਆ ਪਾਰਟੀ ਲੀਡਰਸ਼ਿਪ ਹੈ।
ਕੁਦਰਤੀ ਤੌਰ 'ਤੇ ਜ਼ਿੰਮੇਵਾਰੀ ਤਾਂ ਪਾਰਟੀ ਲੀਡਰਸ਼ਿਪ 'ਤੇ ਪੈਂਦੀ ਆ। ਅਸੀਂ ਸਾਰੇ ਗੁਨਾਹਗਾਰ ਹਾਂ ਜਿਹੜੇ ਅਸੀਂ ਉਹ ਗੱਲ ਨੂੰ ਸਿਰੇ ਨਾਲ ਲਾ ਉੱਤੇ ਨਿਭਾ ਨਾ ਸਕੇ। ਜਿਨ੍ਹਾਂ ਜਿਨ੍ਹਾਂ ਨੇ ਰੋਲ ਨਿਭਾਇਆ ਮਤਲਬ ਉਹਦੀ ਵਕਾਲਤ ਕਰਨ ਦਾ।
ਫਿਰ ਕਿਸਾਨਾਂ ਦੇ ਸਾਹਮਣੇ ਮਗਰਮੱਛ ਦੇ ਹੰਝੂ ਵਹਾਏ ਗਏ ਕਿ ਇਸ ਤਾਂ ਤੁਹਾਡੀ ਅੰਦਰ ਵੀ ਸਪੋਰਟ ਕੀਤੀ, ਬਾਹਰ ਵੀ ਸਪੋਰਟ ਕੀਤੀ, ਇਹ ਤਾਂ ਅਲਾਇੰਸ ਤੋਂ ਬਾਹਰ ਆ ਗਏ, ਇਸ ਤਾਂ ਮੰਤਰੀ ਮੰਡਲੀ, ਇਹ ਇੱਕ ਗੁੰਮਰਾਹਕੁਨ ਪ੍ਰਚਾਰ ਹੋਇਆ ਜਾਂ ਫਿਰ ਇਹ ਮਗਰਮੱਛ ਦੇ ਹੰਝੂ ਵਹਾਏ ਗਏ ਤੁਸੀਂ?
ਦੇਖੋ, ਕੁਦਰਤੀ ਤੌਰ 'ਤੇ ਜਿਹੜਾ ਹੈ ਕਿਸਾਨਾਂ ਨੇ ਅਸਲੀਅਤ ਨੂੰ ਪਹਿਚਾਣ ਲਿਆ, ਜਿਹਦੇ ਕਰਕੇ ਕਿਸਾਨ ਜਿਹੜੇ ਨੇ, ਕਿਸਾਨ ਜਥੇਬੰਦੀਆਂ ਜਿਹੜੀਆਂ ਨੇ, ਉਹਨਾਂ ਨੂੰ ਇਹ ਗੱਲ ਚੰਗੀ ਨਹੀਂ ਲੱਗੀ।
ਇਮਾਨਦਾਰੀ ਨਾਲ ਮੰਨਦੇ ਹੋ ਅੱਜ ਕਿ ਉਸ ਮਸਲੇ ਤੇ ਕਿਸਾਨਾਂ ਦੇ ਸਾਹਮਣੇ ਝੂਠ ਪਰੋਸਿਆ ਗਿਆ, ਝੂਠ ਬੋਲਿਆ ਗਿਆ ਕਿਸਾਨਾਂ ਨੂੰ, ਅੰਦਰ ਕੁਝ ਹੋਰ ਕੀਤਾ, ਬਾਹਰ ਆ ਕੇ ਕੁਝ ਹੋਰ ਦੱਸਿਆ?
ਨਹੀਂ, ਝੂਠ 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 ਅੰਦਰ ਬਾਹਰ ਤਾਂ ਗੱਲ ਹੀ ਨਹੀਂ ਰਹੀ, ਉਹ ਤਾਂ ਬਾਹਰ ਜੋ ਸਾਹਮਣੇ ਆ ਗਿਆ, ਉਹ ਤਾਂ ਜੱਗ ਜ਼ਾਹਰ ਹੋ ਗਈ, ਉਹ ਕੋਈ ਚੋਰੀ ਛੁਪੀ ਹੋਈ ਆ।
ਜੀ ਜੀ
ਜਿਹੜਾ ਹਰਸਿਮਰਤ ਹੋਰਾਂ ਨੇ ਬਾਹਰ ਆਣ ਕੇ ਉਹਦੇ ਹੱਕ 'ਚ ਬਿਆਨ ਦਿੱਤਾ ਬਾਹਰ ਨਿਕਲ ਕੇ, ਉਹ ਤਾਂ ਪਬਲਿਕਲੀ ਸੀ, ਉਹ ਕਿਹੜੇ ਲੁਕਿਆ ਹੋਇਆ ਸੀ?
ਜੀ,
ਜਾਂ ਬਾਦਲ ਸਾਹਿਬ ਤੋਂ ਜਿਹੜਾ ਬਿਆਨ ਦਵਾਇਆ ਉਹ ਵੀ ਤਾਂ ਪਬਲਿਕਲੀ ਸੀ, ਉਹ ਕਿਹੜੇ ਲੁਕਿਆ ਹੋਇਆ ਸੀ?
ਹੂੰ ਜੀ।
ਤੇ ਇਹ ਕੋਈ ਛੁਪੀ ਹੋਈਆਂ ਗੱਲਾਂ ਥੋੜ੍ਹਾ ਆ। ਇਹ
ਚੰਦੂਮਾਜਰਾ, ਪਾਰਟੀ ਦੇ ਵਿੱਚ ਸੀਨੀਅਰਟੀ ਦੀ ਗੱਲ ਹੁੰਦੀ ਹੈ ਕਿ ਕੌਣ ਸੀਨੀਅਰ ਰਹੇਗਾ, ਕਿਹਦੀ ਕਿਹੜੀ ਜਗ੍ਹਾ ਬਣਦੀ ਹੈ? ਕਿਉਂਕਿ 2014 ਵਿੱਚ ਤੁਸੀਂ ਵੀ ਐਮਪੀ ਬਣੇ, ਬੀਬਾ ਹਰਸਿਮਰਤ ਕੌਰ ਵੀ ਐਮਪੀ ਬਣੇ, ਮੰਤਰੀ ਬਣ ਜਾਂਦੇ ਨੇ, ਤੁਸੀਂ ਉਸ ਤੋਂ ਵੀ ਰੇਸ ਦੇ ਵਿੱਚੋਂ ਰਹਿ ਜਾਂਦੇ ਹੋ। ਇਹ ਅਜਿਹਾ ਕੁਝ ਪਾਰਟੀ ਪਰਿਵਾਰਵਾਦ ਕਿਤੇ ਨਾ ਕਿਤੇ ਪਾਲਿਆ ਜਾਂਦਾ ਜੀ?
ਉਹ ਤਾਂ ਚਲੋ ਮੈਂ ਕਹਿਣਾ ਨਹੀਂ ਚਾਹੁੰਦਾ ਜੋ ਕੁਝ ਪਿੱਛੇ ਵਾਪਰਿਆ, ਕਿਉਂਕਿ ਹੁਣ ਪਾਰਟੀ 'ਚ ਅਸੀਂ ਰਹੇ ਹਾਂ, ਮਤਲਬ ਚੰਗਾ ਨਹੀਂ ਲੱਗਦਾ ਬੀਤੇ ਦੀਆਂ ਗੱਲਾਂ ਨੂੰ ਹੁਣ ਅਸੀਂ ਛੇੜੀਏ। ਔਰ ਜਿਹੜੀਆਂ ਗੱਲਾਂ ਜੱਗ ਜ਼ਾਹਰ ਨੇ, ਲੋਕਾਂ ਨੇ ਦੇਖੀਆਂ ਨੇ, ਉਹ ਤਾਂ ਲੋਕਾਂ ਦੇ ਸਾਹਮਣੇ ਨੇ, ਉਹ ਸਾਡੇ ਮੂੰਹ ਤੋਂ ਕਾਹਨੂੰ ਕਹਾਉਣੀ।
ਇਸ ਦਾ ਗਿਲਾ ਮਹਿਸੂਸ ਹੋਇਆ ਕਦੇ ਜ਼ਿੰਦਗੀ ਦੇ ਵਿੱਚ ਕਿ ਅਸੀਂ ਸੀਨੀਅਰ?
ਕਈ ਵਾਰੀ ਛਾਤੀ ਤੇ ਹੱਥ ਧਰ ਕੇ ਕਈ ਵਾਰੀ ਇਸ ਕਿਸਮ ਦੇ ਗਿਲੇ ਮਤਲਬ ਓਵਰਆਲ ਪਾਰਟੀ ਹਿੱਤਾਂ 'ਚ ਦਵਾਉਣੇ ਪੈਂਦੇ।
ਮੌਜੂਦਾ ਸਥਿਤੀ ਦੇ ਵਿੱਚ ਖੜੌਤ ਨੂੰ ਪੂਰਾ ਕਿਵੇਂ ਕਰੋਗੇ ਚੰਦੂਮਾਜਰਾ ਸਾਹਿਬ? ਵੱਡਾ ਸਵਾਲ ਤਾਂ ਇਹ ਹੈਗਾ ਲੋਕਾਂ ਦੇ ਸਾਹਮਣੇ।
ਦੇਖੋ, ਜਦੋਂ ਅਸੀਂ ਪਬਲਿਕ 'ਚ ਜਾਵਾਂਗੇ, ਜਨਤਾ 'ਚ ਜਾਵਾਂਗੇ, ਜਿਹੜੀ ਜਨਤਾ ਨੇ ਮੰਗ ਕੀਤੀ ਹੈ ਬਾਰ-ਬਾਰ ਵੀ ਅਕਾਲੀ ਦਲ ਚੰਗਾ ਪਰ ਅਕਾਲੀ ਲੀਡਰਸ਼ਿਪ ਨੂੰ ਬਦਲਿਆ ਜਾਵੇ, ਤਾਂ ਕੁਦਰਤੀ ਤੌਰ 'ਤੇ ਫਿਰ ਲੋਕ ਕੋਈ ਰਾਹ ਲੱਭਣਗੇ।
ਹੂੰ ਹੂੰ ਆਸ ਕਰਦੇ ਹੋ ਕਿ ਸੁਖਬੀਰ ਸਿੰਘ ਬਾਦਲ ਅਸਤੀਫਾ ਦੇਣਗੇ?
ਅਸੀਂ ਇਹ ਗੱਲ ਜ਼ਰੂਰ ਆਸ ਕਰਦੇ ਹਾਂ ਕਿ ਮੰਗ ਵੀ ਕਰਦੇ ਹਾਂ ਕਿ ਲੋਕਾਂ ਦੀ ਭਾਵਨਾ ਨੂੰ ਸਤਿਕਾਰ ਦੇਣਾ ਚਾਹੀਦਾ, ਲੋਕਾਂ ਦੀ ਭਾਵਨਾ ਦਾ ਸਤਿਕਾਰ ਕਰਦੇ ਹੋਏ ਤਿਆਗ ਦੀ ਭਾਵਨਾ ਦਿਖਾਉਣੀ ਚਾਹੀਦੀ ਆ।
ਹੂੰ ਜੀ
ਇਹਦੇ ਨਾਲ ਪਾਰਟੀ ਤਕੜੀ ਹੋਏਗੀ, ਇਹਦੇ ਨਾਲ ਪਾਰਟੀ ਮਜ਼ਬੂਤ ਹੋਏਗੀ, ਇਹਦੇ ਨਾਲ ਜਿਹੜੇ ਗੈਰ ਅਕਾਲੀ ਸਲਾਹਕਾਰ ਨੇ ਉਹਨਾਂ ਦੇ ਮੂੰਹ ਵੀ ਬੰਦ ਹੋਣਗੇ ਔਰ ਉਹਨਾਂ ਨੂੰ ਵੀ ਮਤਲਬ ਪਾਰਟੀ ਤੋਂ ਪਰੇ ਰਹਿਣਾ ਪਊਗਾ।
ਹੂੰ ਜੀ ਹੂੰ
ਉਹਦੇ ਨਾਲ ਪਾਰਟੀ ਜਿਹੜੀ ਆ ਤਕੜੀ ਹੋ ਕੇ ਅੱਗੇ ਆਏਗੀ।
ਜੀ। ਅਗਲੀ ਰਣਨੀਤੀ ਕੀ ਹੈ ਜੇਕਰ ਨਹੀਂ ਅਸਤੀਫਾ ਦਿੰਦੇ, ਉਹ ਆਪਣੇ ਅਹੁਦੇ ਤੇ ਅਡੋਲ ਰਹਿੰਦੇ ਨੇ ਤਾਂ ਕੋਈ?
ਦੇਖੋ, ਅਸੀਂ ਤਾਂ ਜੇ ਸ੍ਰੀ ਅਕਾਲ ਤਖਤ ਸਾਹਿਬ 'ਤੇ ਜਾਣਾ, ਸ੍ਰੀ ਅਕਾਲ ਤਖਤ ਸਾਹਿਬ 'ਤੇ ਪਹਿਲਾਂ ਮਾਫੀ ਮੰਗਣੀ ਆ, ਫਿਰ ਅੱਗੇ ਨੂੰ ਪਾਰਟੀ ਨੂੰ ਬੁਲੰਦੀਆਂ ਵੱਲ ਲਿਜਾਣ ਦੀ ਸਮਰੱਥਾ ਤੇ ਸਮੱਥ ਦੀ ਅਰਦਾਸ ਕਰਨੀ ਆ, ਤੇ ਫਿਰ ਅੱਗੇ ਜਨਤਾ ਨੇ ਫੈਸਲਾ ਕਰਨਾ।
ਹੂੰ ਹੂੰ ਵੱਖਰੀ ਪਾਰਟੀ, ਵੱਖਰੀ ਪਾਰਟੀ ਬਣਾਉਣ ਦਾ?
ਵੱਖਰੀ ਪਾਰਟੀ ਦਾ ਕੋਈ ਸਵਾਲ ਨਹੀਂ ਹੈ, ਅਸੀਂ ਅਕਾਲੀ ਦਲ ਨੂੰ ਹੀ ਮਜ਼ਬੂਤ ਕਰਨਾ।
ਜੀ ਧੰਨਵਾਦ ਚੰਦੂਮਾਜਰਾ ਸਾਹਿਬ ਸਮਾਂ ਦੇਣ ਦੇ ਲਈ।
Thank.
ਤਾਂ ਬੜੀ ਖੁੱਲ੍ਹ ਕੇ ਵਿਚਾਰ ਚਰਚਾ ਹੋਈ ਹੈ ਔਰ ਅਕਾਲੀ ਦਲ ਨੂੰ ਲੈ ਕੇ ਸਿੱਧੇ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਹੁਣ ਅਕਾਲ ਤਖਤ ਸਾਹਿਬ ਤੇ ਜਾਵਾਂਗੇ, ਜਿਹੜੇ ਗੁਨਾਹ ਹੋਏ ਨੇ ਗਲਤ ਉਹਦੀ ਮਾਫੀ ਮੰਗੀ ਜਾਵੇਗੀ, ਅਕਾਲੀ ਦਲ ਆਉਣ ਵਾਲੇ ਸਮੇਂ ਦੇ ਵਿੱਚ ਅਗਵਾਈ ਕਰੇ ਪੰਜਾਬ ਦੀ, ਇਸ ਨੂੰ ਲੈ ਕੇ ਯਤਨ ਹੋਣਗੇ। ਧੰਨਵਾਦ।